ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆਪਾਂ ਦੇਵੀਗੜ੍ਹ ਦੇ ਏਰੀਏ ਦੇ ਵਿੱਚ ਹਨਾ, ਵੀ ਸ਼ਰਮਾ ਐਂਟਰਪ੍ਰਾਈਜ਼। ਇਹ ਤੁਸੀਂ ਪਹਿਲਾਂ ਵੀ ਵੀਡੀਓ ਦੇਖੀ ਹੋਣੀ ਆਪਣੀ, ਆਪਾਂ ਅੰਬਾਲਾ ਦੇ ਸ਼ਹਿਰ ਦੇ ਵਿੱਚ ਹਨਾ ਇੱਕ ਵੀਡੀਓ ਕਰੀ ਦੀ ਸਵਰਾਜ ਕੰਬਾਈਨ ਦੀ। ਸਵਰਾਜ ਬਿਆਸੀ ਸੌ ਮਾਡਲ ਆਇਆ ਤਾਂ ਉੱਥੇ ਹਨਾ, ਬਿਲਕੁਲ ਨਿਆ ਮਾਡਲ ਆਪਾਂ ਨੇ ਉੱਥੇ ਵੀ ਵੀਡੀਓ ਦਿਖਾਇਆ ਤਾਂ ਤੁਹਾਨੂੰ ਰਿਵਿਊ। ਬਾਕੀ ਅੱਜ ਤੁਹਾਨੂੰ ਸ਼ਰਮਾ ਐਂਟਰਪ੍ਰਾਈਜ਼ ਤੇ ਇਹ ਵੀ ਡੀਲਰ ਆ ਨਾ, ਸਵਰਾਜ ਦੇ ਡੀਲਰ ਆ ਵੀਰੋ ਨਹੀਂ, ਇਹਨਾਂ ਕੋਲੇ ਮੰਨ ਲਓ ਸਵਰਾਜ ਦੀ ਕੰਬਾਈਨ ਬਿਲਕੁਲ ਨਵਾਂ ਲੇਟੈਸਟ ਮਾਡਲ ਆ ਜਿਹੜਾ ਉਹ ਆਇਆ। ਇਹ ਤੁਹਾਨੂੰ ਸਾਰੀ ਇਹਦੀ ਜਾਣਕਾਰੀ ਦਵਾਂਗੇ ਵੀ ਇਹਦੇ ਵਿੱਚ ਪਿਛਲੇ ਮਾਡਲ ਨਾਲੋਂ ਕੀ ਕੀ ਸੁਧਾਰ ਆਇਆ, ਕੀ ਕੀ ਫਰਕ ਪਾਇਆ ਹਨਾ ਕੰਪਨੀ ਨੇ। ਔਰ ਵੀਰ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਐਤਕੀ ਦਾ ਸੀਜ਼ਨ ਨਿਕਲਿਆ ਹਨਾ ਕਣਕ ਦਾ, ਉਹਦੇ ਵਿੱਚ ਜਿਹੜੀ ਇਹਨਾਂ ਦੀ ਬਿਆਸੀ ਸੌ ਮਾਡਲ ਆ ਨਾ, ਕੁਛ ਚਲੋ ਕੰਪਨੀ ਨੇ ਬਹੁਤ ਮਤਲਬ ਜ਼ੋਰ ਮਾਰਿਆ ਪੂਰਾ ਵੀ ਇਹਦੇ ਵਿੱਚ ਕੋਈ ਕਮੀ ਨਹੀਂ ਛੱਡੀ ਹੁਣ ਕੰਬਾਈਨ ਦੇ ਵਿੱਚ। ਚਲੋ ਅੱਗੇ ਦੇ ਅੱਗੇ ਜਿਵੇਂ ਵੀ ਹਨਾ ਜ਼ਿਮੀਂਦਾਰ ਭਰਾਵਾਂ ਦੀ ਰਿਕੁਐਸਟ ਜਾਂਦੀ ਆ ਉਹਨਾਂ ਲਵੇ, ਉਹ ਸਾਰਾ ਇਹਦਾ ਮੰਨ ਲਓ ਅਰੇਂਜਮੈਂਟ ਕਰ ਕਰਕੇ ਪੰਜਾਬ ਦੇ ਵਿੱਚ ਮਸ਼ੀਨ ਆ ਰਹੀ ਆ। ਪਰ ਜਿਹੜੀ ਇਹ ਮਸ਼ੀਨ ਆ ਨਾ, ਇਹਦੀ ਗੱਲ ਕਰਾਂਗੇ ਅੱਜ ਆਪਾਂ, ਇਹ ਬਿਲਕੁਲ ਲੇਟੈਸਟ ਮਾਡਲ ਆ ਸਵਰਾਜ ਦਾ। ਇਹ ਆਪਣੇ ਸ਼ਰਮਾ ਐਂਟਰਪ੍ਰਾਈਜ਼ ਡੀਲਰ ਸਵਰਾਜ ਕੰਬਾਈਨ। ਇਹ ਆਪਣੇ ਜਦੋਂ ਆਪਾਂ ਦੇਵੀਗੜ੍ਹ ਦੇਵੀਗੜ੍ਹ ਤੋਂ ਹਨਾ ਭੇਵੇ ਨੂੰ ਜਾਂਦੇ ਆ, ਉਹ ਰੋਡ ਦੇ ਬਿਲਕੁਲ ਉੱਤੇ ਆ, ਨਾਲ ਆਹ ਨਨਕਾਣਾ ਮਟੀਰੀਅਲ ਸਟੋਰ ਆ ਹਨਾ, ਜਿੱਥੇ ਆਪਣੇ ਮਤਲਬ ਲੋਹੇ ਦਾ ਸਮਾਨ ਮਿਲਦਾ, ਨਾਲ ਉਜਾਗਰ ਏਜੰਸੀ ਆ ਆਪਣੇ, ਬਾਕੀ ਇਹਨਾਂ ਦੀ ਵਰਕਸ਼ਾਪ ਆ। ਪਹਿਲਾਂ ਤੁਹਾਨੂੰ ਸਪੇਅਰ ਪਾਰਟ ਦਿਖਾ ਦਈਏ, ਆਜੋ। ਮਸ਼ੀਨ ਦੀ ਗੱਲ ਤਾਂ ਬਾਅਦ ਚ ਕਰਦੇ ਆ, ਪਹਿਲਾਂ ਆਪਾਂ ਸਪੇਅਰ ਪਾਰਟ ਦਿਖਾ ਦਈਏ ਵੀ ਜਿਹੜਾ ਜਿੰਨੇ ਵੀ ਏਰੀਏ ਦੇ ਵਿੱਚ ਉਰੇ ਨਾ ਸਪੇਅਰ ਪਾਰਟ ਦੀ ਕਿਸੇ ਨੂੰ ਜ਼ਰੂਰਤ ਆ ਸਵਰਾਜ ਦੀ, ਸਪੈਸ਼ਲ ਸਵਰਾਜ ਦੀ, ਕਿਉਂ ਆਪਾਂ ਨੂੰ ਬਾਈ ਦਿੱਕਤ ਆ ਜਾਂਦੀ ਆ ਜਿਹੜੀ ਸਵਰਾਜ ਦਾ ਸਪੇਅਰ ਪਾਰਟ ਆ, ਇਹ ਹਰ ਜਗ੍ਹਾ ਕਿਤੇ ਬਹੁਤ ਮੁਸ਼ਕਲ ਗਾ ਮਿਲਦਾ ਪੰਜਾਬ ਦੇ ਵਿੱਚ ਖਾਸੀਅਤ ਕਰਕੇ। ਬਾਕੀ ਇਹਨਾਂ ਕੋਲੇ ਵੀਰ ਉਹਨਾਂ ਕੋਲੇ ਜਿੰਨਾ ਵੀ ਸਵਰਾਜ ਦਾ ਸਪੇਅਰ ਪਾਰਟ ਆ ਨਾ, ਉਹ ਵੀ ਮਿਲਦਾ ਵੀ ਜਿਹੜੀ ਵੀ ਚੀਜ਼ ਦੀ ਆਪਾਂ ਨੂੰ ਲੋੜ ਆ ਨਾ, ਮਤਲਬ ਜਿਹੜਾ ਵੀ ਮਰਜ਼ੀ ਪਾਰਟ ਹੋਵੇ, ਚਾਹੇ ਕੰਪਨੀ ਦੇ ਵਿੱਚੋਂ ਨਾ ਮੰਗਵਾ ਕੇ ਦੇਣ, ਪਰ ਦੇਣਗੇ ਜ਼ਰੂਰ। ਬਾਕੀ ਇਹਨਾਂ ਦੇ ਸਵਰਾਜ ਦੀ ਮਸ਼ੀਨ ਆ ਜਿਹੜੀ ਆ ਨਾ ਕੰਬਾਈਨ ਆ, ਉਹ ਵੀ ਆਪਾਂ ਇਹਨਾਂ ਕੋਲੇ ਬੁੱਕ ਕਰਾ ਸਕਦੇ ਆ ਵੀ ਵਧੀਆ ਜਾਇਜ਼ ਰੇਟ ਆ। ਸਰਵਿਸ ਆ ਬਾਈ ਦੀ ਜਿਹੜੀ, ਉਹਦਾ ਸਮਝ ਲਓ ਵੀ ਪੱਥਰ ਤੇ ਲਕੀਰ ਵਾਲੀ ਉਹ ਕੰਮ ਆ, ਜਿਹੜਾ ਕੰਮ ਕਹੇ ਤਾਂ ਲਿਖਿਆ ਗਿਆ ਹਨਾ ਉਹਦੀ ਡੇਅਰੀ ਸ਼ਰਮੇ ਦੀ, ਬਸ ਉਹ ਸਮਝ ਲਓ ਵੀ ਤੁਹਾਡੇ ਤੱਕ ਸਮਾਨ ਪਹੁੰਚੂਗਾ। ਚਲੋ ਕਰਦੇ ਆ ਫਿਰ ਹੁਣ ਆਪਾਂ ਵੀਡੀਓ ਸਟਾਰਟ, ਦਿਖਾਉਂਦੇ ਆ ਤੁਹਾਨੂੰ ਜਿਹੜਾ ਲੇਟੈਸਟ ਮਾਡਲ ਦੇ ਵਿੱਚ ਕੀ ਕੀ ਫਰਕ ਪਾਇਆ। ਜੀ ਦੇਣੇ ਦਾ ਕਮਾਈਨਾ ਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ?
ਬਹੁਤ ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ ਠੀਕ ਹੈ
ਇਹ ਵੀਰ ਉਹਨਾਂ ਦਾ ਬਹੁਤ ਦਿਨਾਂ ਦੀ ਡਿਮਾਂਡ ਤੇ, ਬਹੁਤ ਦਿਨਾਂ ਦੀ, ਮੈਂ ਕਹਿੰਦਾ ਸਾਲ ਹੀ ਹੋ ਗਿਆ ਜੀ
ਹਾਂਜੀ,
ਹਾਂਜੀ ਹਾਂਜੀ ਬਿਲਕੁਲ ਜੀ।
ਪਹੁੰਚਦਿਆਂ ਨੂੰ, ਪੂਰਾ ਸਾਲ ਬਾਅਦ ਅੱਜ ਡੋਰ ਲੱਗਿਆ।
ਬਿਲਕੁਲ ਜੀ।
ਉਹ ਵੀ ਇੱਥੇ ਲਾਗੇ ਲਾਉਣੇ ਆਏ ਹੋਏ ਤੇ ਮੈਂ ਕਿਹਾ ਚੱਲ ਫੋਨ ਲੱਗ ਗਿਆ, ਅੱਜ ਨਵੇੜ ਚੱਲੀਏ ਤੁਹਾਡਾ ਕੰਮ ਵੀ।
ਹਾਂਜੀ ਹਾਂਜੀ ਹਾਂਜੀ
ਬਾਕੀ ਹੋ ਗਿਆ ਬਾਈ ਹਨੇਰਾ, ਜੇ ਕੋਈ ਕਮੀ ਪੇਸ਼ੀ ਮਸ਼ੀਨ ਦੇ ਵਿੱਚ ਰਹਿ ਗਈ ਹੋਵੇ ਹਨਾ, ਤਾਂ ਇਹਨਾਂ ਦਾ ਆਪਾਂ ਨੰਬਰ ਦਵਾਂਗੇ, ਉਹਦੇ ਤੁਸੀਂ ਕਨੈਕਟ ਕਰਕੇ ਹਨਾ ਲੈ ਸਕਦੇ ਹੋ। ਬਾਕੀ ਇਹਦੇ ਬਾਰੇ ਕਰੀਏ ਜੀ ਗੱਲਬਾਤ,
ਹਾਂਜੀ ਹਾਂਜੀ।
ਹਾਂਜੀ ਬਿਲਕੁਲ
ਕਿਆ ਇਹਦੇ ਵਿੱਚ ਹੁਣ ਜਿਹੜੇ ਪਹਿਲਾਂ ਵਾਲੇ ਮਾਡਲਾਂ ਨਾਲੋਂ ਕੀ ਜ਼ਿਆਦਾ?
ਇਹਨਾਂ ਦਾ ਮਾਡਲਾਂ 'ਚ ਜੀ ਇਸ ਵਾਰ ਫਰਕ ਇਹ ਪਾਤਾ, ਜਿਵੇਂ ਕਿ ਕੈਬਨ ਸੀਗਾ ਉਹਦੇ ਵਿੱਚ ਚੌਰਸ ਕਰਤੇ, ਪਹਿਲਾਂ ਗੋਲ ਆ ਗਿਆ ਸੀਗਾ ਤੇਈ 'ਚ।
ਅੱਛਾ ਜੀ, ਹਾਂਜੀ, ਅੱਛਾ, ਮੰਨ ਲਓ ਇਹ ਇਹ ਕੈਬਨ ਦਾ ਇਹਦੇ ਵਿੱਚ ਵੀ ਫਰਕ ਪਾਤਾ ਇਹ ਮਾਡਲ ਦੇ ਵਿੱਚ।
ਹਾਂਜੀ ਹਾਂਜੀ, ਤੇਈ 'ਚ ਚੌਰਸ ਗੋਲ ਸੀਗਾ, ਹੁਣ ਚੌਰਸ ਕਰਤਾ ਥੋੜਾ।
ਠੀਕ ਹੈ ਜੀ,
ਹਾਂਜੀ, ਤੇ ਉਸ ਤੋਂ ਬਾਅਦ ਜੀ ਜੇ ਆਪਾਂ ਦੇਖੀਏ ਗੇਅਰ ਦੀ ਗੱਲ, ਗੇਅਰ ਇਹਦੇ ਵਿੱਚ ਆਪਾਂ ਨੇ ਪਹਿਲਾਂ ਨਾਲੋਂ ਫਰਕ ਪਾਤਾ ਜੀ, ਕ੍ਰੋਸ ਪਾਤਾ ਉਰੇ ਦੇਖੋ ਤੁਸੀਂ ਦੇਖ ਸਕਦੇ।
ਅੱਛਾ, ਰਾੜ ਨੂੰ ਸੋਧ ਕਰਤਾ ਵੀ ਗੇਅਰ ਦੇ ਵਿੱਚ ਦਿੱਕਤ ਆਉਂਦੀ ਹੋਣੀ ਕੋਈ।
ਹਾਂਜੀ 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 ਹਾਂਜੀ, ਉਰੇ ਐਨ ਵਧੀਆ ਰੈਲਾ ਪੈ ਜਾਂਦਾ ਗੇਅਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸੇਮ ਉਹੀ ਆ, ਬਾਕੀ ਆ ਕ੍ਰੋਸ ਦਾ ਫਰਕ ਪਾਤਾ ਤੇ ਇੱਕ ਫੀਟਰ ਚ ਪਾਤਾ, ਵਧੀਆ ਹੈਵੀ ਕਰਤਾ, ਤੇ ਉਸ ਤੋਂ ਬਾਅਦ ਇਹ ਲੰਬਾਈ ਚ ਵੀ ਕਰਤਾ ਆਪਾਂ ਨੇ।
ਜਿਹੜੀ ਲੀਵਰ ਸੇਮ ਮੁੱਕਣੇ ਟੱਕਾਂ ਦੇ ਵਿੱਚ ਆ, ਲੀਵਰ ਗੇਅਰਾਂ 'ਚ ਨਹੀਂ ਫਰਕ ਪਾਇਆ ਕੋਈ। ਜਿਵੇਂ ਮੰਨ ਲਓ ਦੇਸੀ ਕਮੈਨਾਂ ਦੇ ਆਉਂਦਾ।
ਹਾਂਜੀ ਹਾਂਜੀ, ਉਹੀ ਚੀਜ਼ ਆ ਵੀ ਚੌਕ ਕਿਸੇ ਤਰ੍ਹਾਂ ਦਾ ਵੀ ਜੀਰੀ ਚ ਕਿਸੇ ਤਰ੍ਹਾਂ ਚੋਕ ਨਹੀਂ ਹੋਊਗਾ ਕਿਸੇ ਤਰ੍ਹਾਂ ਦਾ ਵੀ।
ਠੀਕ ਹੈ। ਨਹੀਂ ਨਹੀਂ, ਪਹਿਲਾਂ ਵੀਰੇ ਇਹ ਛੋਟੇ ਦੇ ਵਿੱਚ ਸਾਈਜ਼, ਛੋਟਾ ਸਾਈਜ਼ ਤਾਂ ਇਹਦਾ।
ਹਾਂਜੀ ਹਾਂਜੀ ਹਾਂਜੀ, ਥੋੜਾ ਇਹ ਚ ਫਰਕ ਪਾਤਾ ਹੁਣ।
ਅੱਛਾ ਜੀ,
ਹਾਂਜੀ, ਪੱਚੀ ਚ ਫਰਕ ਪਾਤਾ।
ਠੀਕ ਹੈ ਜੀ,
ਹਾਂਜੀ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਣੇ ਆਪਾਂ ਵੀ ਜਿਹੜੇ ਇਹ ਇੱਧਰ ਸਾਰਾ ਬਾਸਕਟ ਚ ਆਹ ਚੀਜ਼ਾਂ 'ਚ ਫਰਕ ਪਾਤਾ ਉਰੇ।
ਠੀਕ ਹੈ ਜੀ।
ਹਾਂਜੀ, ਤੇ ਹਾਂਜੀ ਹਾਂਜੀ, ਦੇਸੀ ਵਾਂਗੂ ਐਨ ਸੇਮ ਉਹੀ ਕਰਤਾ।
ਮੰਨ ਲਓ ਪੱਤੀਆਂ ਦੇਸੀ ਮੰਗਣੇ ਕਰਤੀਆਂ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਐਲੀਵੇਟਰ ਖੁੱਲਦੇ ਕਰਤੇ ਭਾਜੀ।
ਠੀਕ। ਅੱਛਾ, ਮੰਨ ਲਓ ਪਲੇਟਾਂ ਖੁੱਲਦੀਆਂ ਕਰਦੇ ਜਿਵੇਂ ਆਪਾਂ ਨੂੰ ਕੋਈ ਦਿੱਕਤ।
ਹਾਂਜੀ, ਜਿਵੇਂ ਆਪਾਂ ਨੂੰ ਸੋਆਬੀਨ 'ਚ ਕੋਈ ਪ੍ਰੋਬਲਮ ਆਉਂਦੀ ਆ, ਉਹਨਾਂ 'ਚ ਆਪਾਂ ਨੂੰ ਮਤਲਬ ਕਿ ਇਹ ਖੋਲ ਕੇ ਜਿਵੇਂ ਮਰਜ਼ੀ ਸਫਾਈ ਕਰ ਸਕਦਾ ਡਰਾਈਵਰ।
ਠੀਕ ਹੈ, ਠੀਕ ਹੈ। ਨਹੀਂ, ਇਹ ਕੰਮ ਵਧੀਆ ਕਰਤਾ ਹਨਾ। ਆ ਛੋਟਾ ਜਿਹਾ ਪੀਸ ਆ ਨਾ ਇੰਨਾ ਹਨਾ, ਦੋ ਢਾਈ ਤਿੰਨ ਫੁੱਟ ਦਾ ਟੋਟਾ ਜਿਹੜਾ ਇਹ ਖੁੱਲਦਾ, ਇਹ ਵਧੀਆ ਕੰਮ ਹੋ ਗਿਆ।
ਹਾਂਜੀ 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 ਹਾਂਜੀ, ਇਹ ਕਿਉਂਕਿ ਸੋਆਬੀਨ 'ਚ ਜ਼ਿਆਦਾ ਦਿੱਕਤ ਆਉਂਦੀ ਹੈ ਜੀ, ਐਮਪੀ ਮਹਾਰਾਸ਼ਟਰ ਕਿਤੇ ਵੀ।
ਹਾਂ ਹਾਂ, ਸੋਆ ਸਾਹਿਬ ਇਹਨੇ ਮਿੱਟੀ ਵਾਲੀ ਫਸਲ ਚੱਕਦੀ ਗਿੱਲੇ ਬਰਸਾਤੀ ਟਾਈਮ ਉਹਦੇ ਵਿੱਚ।
ਹਾਂਜੀ, ਉਹ ਹਾਂਜੀ ਹਾਂਜੀ, ਉਹ 'ਚ ਕਰਤਾ ਜੀ।
ਹਾਂ ਹਾਂ ਹਾਂ,
ਤੇ ਬਾਕੀ ਤੁਸੀਂ ਦੇਖਿਆ ਵੀ ਹਿੱਸਾ ਵਧੀਆ ਹੈਵੀ ਡਿਊਟੀ ਕਰਤਾ ਬੈਕ ਸਾਈਡ ਦਾ।
ਹਿੱਸਾ ਤਾਂ ਸਵਰਾਜ ਦਾ ਸਾਰਿਆਂ ਨਾਲੋਂ ਹੀ ਅਲੱਗ ਆ।
ਹਾਂਜੀ, ਬਹੁਤ ਹੈਵੀ ਡਿਊਟੀ ਕਰਤਾ।
ਹੂੰ ਹੂੰ, ਸਾਰਿਆਂ ਨਾਲੋਂ ਹੀ ਅਲੱਗ ਆ ਇਹਦਾ ਤਾਂ।
ਹਾਂਜੀ, ਤੇ ਉਸ ਤੋਂ ਬਾਅਦ ਆ ਜਾਓ ਜੀ।
ਪਰ ਇਹਦੇ ਹਿੱਸੇ ਦੇ ਵਿੱਚ ਐ ਇਹ ਗੱਲ ਆ ਵੀ ਮੁੜ ਕੇ ਬਾਈ ਜਾਂ ਜਿਹਨੇ ਸਵਰਾਜ ਕਮੈਨ ਲੈ ਲਈ ਨਾ, ਮੁੜ ਕੇ ਹਿੱਸੇ ਦਾ ਤਾਂ ਭੁੱਲੇ ਜਾਊਗਾ ਬੰਦਾ, ਪਿੱਛੇ ਵਾਲੇ ਹਿੱਸੇ ਦਾ ਨਾ ਵੀ ਕਦੇ ਬੁਸ਼ ਜਾਂ ਕਿੰਗ ਪੈਨਾਂ ਦਾ ਕੰਮ ਕਰਨਾ ਪੈ ਜਾਊਗਾ, ਉਹਦੇ ਤਾਂ ਬਹੁਤ ਦੂਰ ਹੋ ਜਾਂਦਾ ਬੰਦਾ।
ਹਾਂਜੀ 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 ਜੀ ਜੀ ਜੀ। ਦੂਜਾ ਦਿਖਾਣੇ ਜੀ ਤੁਹਾਨੂੰ ਇੱਕ ਨਾ, ਇਹ ਚ ਪੂੰਛ ਬਹੁਤ ਫਰਕ ਪਾਤਾ ਪਹਿਲਾਂ ਨਾਲੋਂ। ਦਿਖਾ, ਇੱਧਰ ਦਿਖਾਓ ਜੀ ਮਾੜਾ ਜਿਹਾ। ਆਹ ਦੇਖੋ, ਪਹਿਲਾਂ ਚੋਂ ਬਹੁਤ ਫਰਕ ਪਾਤਾ ਡਿਜ਼ਾਈਨ ਚ ਦੇਖੋ।
ਹਾਂ, ਇਹ ਤਾਂ ਪੂਰਾ ਨਕਸ਼ਾ ਹੀ ਬਦਲਦਾ ਨਾ ਪੂੰਛ ਦਾ।
ਹਾਂਜੀ, ਇਹ ਚੀਜ਼, ਹਾਂਜੀ, ਇਹ ਚੀਜ਼ ਆਪਣੀ ਖੁੱਲਦੀ ਦੇਤੀ ਕੰਪਨੀ ਨੇ।
ਹੂੰ ਹੂੰ, ਅੱਗੇ ਡੱਬੀ ਜਿਹੀ ਹੁੰਦੀ ਸੀ ਇਹਦੇ ਵਿੱਚ।
ਜਿਵੇਂ ਕਿ ਮੰਨ ਕੇ ਚਲੋ ਆਪਾਂ ਰਾਜਸਥਾਨ ਵਗੈਰਾ ਜਾਂਦੇ ਆ, ਐਮਪੀ ਜਾਂਦੇ ਆ, ਇਹ ਪੱਲਾ ਖੁੱਲਦਾ ਅਲੱਗ ਆਪਣਾ, ਇਹ ਚ ਦਿੱਕਤ ਨਹੀਂ ਆਊਗੀ ਕਿਸੇ ਵੀ ਤਰ੍ਹਾਂ ਦੀ।
ਹੂੰ ਹੂੰ, ਨਹੀਂ ਵਧੀਆ, ਆਹ ਪੂੰਛ ਵਧੀਆ ਲੱਗਦੀ ਆ।
ਹਾਂਜੀ, ਤੇ ਦੂਜਾ ਇਹ ਚ ਫਰਕ ਪਾਤਾ ਵੀਰੇ, ਦੇਖੋ ਆਹ ਟੂਲ ਦਾ ਡਿਜ਼ਾਈਨ ਬਦਲਤਾ।
ਟੂਲ ਯਾਰ ਇੱਕ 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 ਚੀਜ਼ ਦਾ ਤੁਹਾਨੂੰ ਕੰਪਲੇਂਟ ਆ, ਉਹਨਾਂ ਨੂੰ ਟੂਲ ਥੋੜਾ ਨੀਵਾਂ ਲਾਇਆ ਕਰਨਾ।
ਹਾਂਜੀ ਹਾਂਜੀ
ਮਧਰਾ ਬੰਦਾ ਤਿੰਨ ਚਾਰ ਕੁ ਫੁੱਟ ਦਾ ਬੰਦਾ ਆਉਂਦਾ ਨਾ, ਫਿਰ ਉਹ ਦੇਖੀ ਜਾਂਦਾ ਵਿਚਾਰਾ ਉੱਪਰ ਨੂੰ, ਫਿਰ ਮੈਂ ਥੱਲੇ ਕਿਆ ਰੱਖਾਂ।
ਹਾਂਜੀ, ਕੋਈ ਗੱਲ ਨਹੀਂ, ਨੈਕਸਟ ਟਾਈਮ ਉਹ ਵੀ ਕਰਾ ਦਾਂਗੇ ਜੀ।
ਹਾਂ, ਇਹ ਕਰਾਓ ਥੋੜਾ ਜਿਹਾ, ਥੋੜਾ ਜਿਹਾ ਨੀਵਾਂ ਕਰਾਓ ਇਹਨੂੰ।
ਠੀਕ ਹੈ ਜੀ, ਇਹ ਚ ਡਿਜ਼ਾਈਨ ਪਾਤਾ ਜੀ। ਜੀ, ਇੱਕ ਦੂਜਾ ਇਹ ਚ ਨਵੇਂ ਮਾਡਲ ਚ ਪੱਚੀ ਚ ਆਪਾਂ ਨੇ ਆਹ ਕਰਾਤਾ ਜੀ, ਇੱਥੇ ਬੈਰਿੰਗ ਪੈਂਦਾ ਕਰਤਾ, ਦੇਖੋ ਤੁਸੀਂ ਦੇਖ ਸਕਦੇ ਹੋ ਜੀ।
ਅੱਛਾ, ਮੰਨ ਲਓ ਜਿਵੇਂ ਉਹ ਉਹੀ ਬਣਾਤਾ ਫੀਟਰ ਵਾਲਾ ਹਾਊਸਿੰਗ ਲਾਤਾ,
ਹਾਂਜੀ ਹਾਂਜੀ ਹਾਂਜੀ, ਇਹ ਤੋਂ ਚਾਰ ਨਟ ਖੋਲੋ, ਬਾਹਰ ਆ ਜਾਊਗਾ ਬਰਮ।
ਜਿਵੇਂ ਨਾ ਆਪਣੇ ਦੇਸੀ ਕਮੈਨਾਂ ਦੇ ਵਿੱਚ ਫੀਟਰ ਦੇ ਸਾਈਡਾਂ ਤੇ ਨਾ ਜੋ ਜਵਾੜੇ ਦੇ ਵਿੱਚ ਪੈਣ ਵਾਲਾ ਹਾਊਸਿੰਗ ਕਹਿੰਦੀ ਹੈ, ਫੀਟਰ ਮਗਰਲੀ ਸ਼ਾਫਟ ਵਾਲਾ, ਉਹ ਉਹ ਲਾਤਾ ਹਾਊਸਿੰਗ ਉਰੇ।
ਹਾਂਜੀ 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 ਹਾਂਜੀ,
ਨਹੀਂ ਆ ਸੈੱਟ।
ਆ ਇੱਧਰ ਜੀ ਦੋਨੇ ਪੂੜੀਆਂ ਇੱਧਰ ਕਰਤੀ ਜੁਆਇੰਟ, ਤੇ ਇਹਦਾ ਜਿਵੇਂ ਚੱਕਰ ਘੱਟ ਵੱਧ ਆਪਣੇ ਰੀਲ ਵਾਲੇ ਹੁੰਦੇ ਆ, ਉਹ ਚੀਜ਼ ਆ ਗਈ ਇਹ 'ਚ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਇਹ ਸਿਸਟਮ ਵਧੀਆ ਕਰਤਾ ਜਿਹੜਾ ਇਹ ਮਾਡਲ।
ਹਾਂਜੀ, ਇਹ 'ਚ ਬਹੁਤ ਫਰਕ ਪਾਤਾ ਜੀ ਪਹਿਲਾਂ ਨਾਲੋਂ ਦੇਖਣ ਸਾਰ।
ਜੈਕ ਬਹੁਤ, ਜੈਕ ਦੇਖੋ ਕਿੰਨਾ ਸੋਹਣਾ ਛੋਟਾ ਜਿਹਾ ਜੈਕ ਲਾਤਾ ਹਨਾ, ਵੀ ਦੇਸੀ ਵਾਲਾ ਦਾ ਸਿਸਟਮ ਕਰਿਆ ਹੀ ਹੋਇਆ ਤਾ ਇਹਦੇ, ਪਰ ਦੇਸੀ ਵੀ ਬਾਈ ਕੰਪਨੀ ਹੈ ਨਾ, ਕੰਪਨੀ ਆ ਦੇਸੀ ਦਾ ਬਹੁਤ ਜ਼ਿਆਦਾ ਫਰਕ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਵੀ ਨਹੀਂ ਆਪਾਂ ਦੇਖਦੇ ਆ ਨਾ ਪੱਤੀਆਂ ਕਿੰਨੀਆਂ ਲੱਗੀਆਂ ਹੁੰਦੀਆਂ, ਦੇਖ ਲਓ ਕੰਪਨੀ ਯਾਰ ਦੇਸੀ ਦਾ ਕਿੰਨਾ ਫਰਕ ਆ।
ਹਾਂਜੀ, ਬਿਲਕੁਲ ਜੀ।
ਇੱਕ ਛੋਟਾ ਜਿਹਾ ਜੈਕ, ਮਟੀਰੀਅਲ ਘੱਟ ਅਤੇ ਕੁਆਲਿਟੀ ਜ਼ਿਆਦਾ, ਤੇ ਪੂਰਾ ਐਨ ਤਸੱਲੀ ਵਾਲਾ ਕਰਾਤਾ ਕੰਮ।
ਜੀ ਜੀ, ਹਾਂਜੀ, ਬਿਲਕੁਲ ਜੀ। ਤੇ ਉੱਪਰੋਂ ਕੈਬਨ ਦਾ ਹੀ ਫਰਕ ਪਾਤਾ ਜੀ, ਸੀਟ ਦਾ ਹੀ ਫਰਕ ਪਾਤਾ। ਅੱਜ ਦਿਖਾ ਦਿੰਦਾ ਤੁਹਾਨੂੰ, ਆਜੋ।
ਤੇ ਵਿੱਚ ਵੀਰੇ ਕੀ ਕੀ ਫਰਕ ਪਾਤਾ?
ਹਾਂਜੀ, ਕੈਬਨ ਦੇ ਵਿੱਚ ਜਿਵੇਂ ਆਪਣਾ ਐਡਜਸਟੇਬਲ ਸਟੀਅਰਿੰਗ ਆ ਗਿਆ ਜੀ।
ਅੱਛਾ, ਮਤਲਬ ਐਡਜਸਟੇਬਲ ਹੋ ਗਈ, ਠੀਕ ਹੈ ਜੀ।
ਹਾਂਜੀ, ਤੇ ਇੱਕ ਨਾ ਜੀ ਜਿਵੇਂ ਹੁਣ ਨਵੇਂ ਮਾਡਲ 'ਚ ਆ ਦੇਖੋ, ਸੀਟ ਅੱਗੇ ਪਿੱਛੇ ਐਡਜਸਟੇਬਲ, ਜਿਵੇਂ ਮਰਜ਼ੀ ਆਪਾਂ ਅੱਗੇ ਪਿੱਛੇ ਕਰ ਸਕਦੇ ਆ ਇਹਨੂੰ, ਅੱਗੇ ਪਿੱਛੇ।
ਅੱਛਾ, ਮਤਲਬ ਸੀਟ ਅੱਗੇ ਸੀਟ ਪਰ ਐਡਜਸਟੇਬਲ ਨਹੀਂ ਦੀ ਹੈਗੀ,
ਹਾਂਜੀ ਹਾਂਜੀ ਹਾਂਜੀ, ਉਹ ਪਹਿਲਾਂ ਹੈ ਨਹੀਂ ਸੀ, ਇਹ 'ਚ ਕਰਤੀ।
ਅੱਗੇ ਫਿਕਸ ਤੀ।
ਹਾਂਜੀ ਹਾਂਜੀ, ਬਾਕੀ ਇਹਦਾ ਗੇਅਰ ਵਾਲਾ ਬਾਕੀ ਉਹੀ ਸਿਸਟਮ ਆ, ਬੀ ਐਸ ਫੋਰ ਇੰਜਨ ਆ, ਬਾਕੀ ਗੇਅਰ ਵਾਲਾ ਸੇਮ ਉਹੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਲੋ ਆ ਚੀਜ਼ ਇਹ 'ਚ ਸਾਰਾ ਆ ਗਿਆ, ਯੂਰੀਏ ਦਾ ਆ ਗਿਆ।
ਅੱਛਾ, ਆਹ ਯੂਰੀਏ ਦਾ ਆ ਗਿਆ,
ਹਾਂਜੀ, ਆ ਯੂਰੀਏ ਦਾ ਪੁਆਇੰਟ ਦੱਸੂਗਾ ਤੁਹਾਨੂੰ।
ਠੀਕ ਹੈ ਜੀ।
ਇਹ 'ਚ ਡੀਜ਼ਲ ਵਾਲਾ ਆ ਗਿਆ ਜੀ।
ਅੱਛਾ, ਡੀਜ਼ਲ ਦੀ ਗੇਜ ਵੀ ਕੰਪਨੀ ਦਿੰਦੀ ਆ।
ਹਾਂਜੀ ਹਾਂਜੀ, ਕੰਪਨੀ ਦੇ ਰਹੀ ਹੈ ਨਾਲੇ। ਉਹ ਬਿਲਕੁਲ ਜੀ, ਬਿਲਕੁਲ।
ਪਹਿਲੀ ਕੰਪਨੀ ਆ ਬਾਈ ਇਹ ਕਮੈਨ ਇੰਡਸਟਰੀ ਦੇ ਵਿੱਚ ਹੈ ਨਾ, ਜਿਹੜੀ ਵੀ ਮੰਨ ਲਓ ਡੀਜ਼ਲ ਕਮੈਨ ਤੇ ਮੀਟਰ ਡੀਜ਼ਲ ਦੱਸਦਾ।
ਹਾਂਜੀ ਹਾਂਜੀ, ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਸਕਰੀਨ ਰਾਹੀਂ ਉਹ ਤੁਹਾਨੂੰ ਦੱਸੂਗਾ।
ਅੱਛਾ ਜੀ।
ਹਾਂਜੀ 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 ਹਾਂਜੀ, ਇਹ 'ਚ ਸਾਰਾ ਕੁਝ ਦੱਸੂਗਾ ਜੀ।
ਅੱਛਾ, ਇਹਦੇ ਵਿੱਚ ਸਾਰਾ ਹੀ ਐਰੋ ਆਉਣਾ ਹੈ ਵੀ ਆ ਆ ਆਉਣੇ ਸਾਰੇ ਹੀ ਹੈ ਨਾ, ਨਿਊਟਰਲ ਆ, ਡਿੱਪਰ ਵਾਲਾ ਆ ਗਿਆ, ਗਰਮ ਵਾਲਾ ਆ ਗਿਆ, ਡੀਜ਼ਲ ਆ ਗਿਆ, ਇੰਡੀਕੇਟਰ ਆ ਗਿਆ, ਪਾਰਕਿੰਗ ਆ ਗਈ, ਬੈਟਰੀ ਆ ਗਈ।
ਜੀ ਹਾਂਜੀ ਜੀ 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 ਹਾਂਜੀ, ਇਹ ਤੁਹਾਨੂੰ ਸਾਰਾ ਹੀ ਕਨਫਰਮ ਕਰੂਗਾ, ਕੋਈ ਦਿੱਕਤ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ।
ਅੱਛਾ ਜੀ।
ਹਾਂਜੀ,
ਬਈ ਸੋਹਣੀ ਬਣਾਤੀ ਮਸ਼ੀਨ ਹੁਣ ਤਾਂ।
ਬਾਕੀ ਹਾਂਜੀ, ਪਿੱਛੇ ਇਹ ਟੈਂਕ ਹੈਗਾ ਜੀ, ਬਿਲਕੁਲ ਬੰਦ ਕਰਤਾ ਸਾਰਾ।
ਟੈਂਕ ਸਾਰਾ ਹੀ ਬੰਦ ਕਰਤਾ ਹਨਾ।
ਹਾਂਜੀ, ਸਾਰਾ ਹੀ ਬੰਦ ਕੀਤਾ ਹੋਇਆ।
ਹੂੰ, ਅੱਗੇ ਢਿੱਡ ਜਿਹਾ ਹੁੰਦਾ ਤਾ ਉੱਤੇ ਹੈ ਨਾ, ਮੋੜ ਕੇ ਐਂ ਉੱਪਰ ਨੂੰ।
ਹਾਂਜੀ ਹਾਂਜੀ, ਉਹ ਥੋੜਾ ਫਰਕ ਸੀਗਾ ਇਹਨਾਂ 'ਚ, ਹੁਣ ਨਵੇਂ ਮਾਡਲ 'ਚ ਫਰਕ ਪਾਤਾ।
ਇਹ ਜਿਹੜਾ ਅੱਗ ਬੁਝਾਊ ਸਿਲੰਡਰ ਹੈ, ਕੰਪਨੀ ਕਨੀ ਤੇ ਆਉਂਦਾ ਵੀਰੇ?
ਹਾਂਜੀ, ਇਹ ਕੰਪਨੀ ਹੀ ਦੇ ਰਹੀ ਹੈ, ਅਵੇਲੇਬਲ ਕਰ ਰਹੀ ਹੈ ਮਸ਼ੀਨ ਨਾਲ, ਹਰੇਕ ਮਸ਼ੀਨ ਨਾਲ ਇਹ ਕਰ ਰਹੀ ਹੈ ਜੀ।
ਅੱਛਾ ਅੱਛਾ, ਅਲੱਗ ਨਾਲ ਦਿੰਦੀ ਹੈ ਕੰਪਨੀ।
ਹਾਂਜੀ, ਨਾਲ ਦਿੰਦੀ ਹੈ ਜੀ। ਇਹ 'ਚ ਖਾਸੀਅਤ ਆਹੀ ਆ ਵੀ ਇਹ ਨਾਲ ਦਊਗੀ ਦਊਗੀ।
ਹਾਂ, ਜ਼ਰੂਰੀ ਆ ਇਹ ਇਹ ਚੀਜ਼ਾਂ ਜ਼ਰੂਰੀ ਆ, ਜਿਵੇਂ ਐਤਕੀ ਨਾ ਇੰਨੀ ਮਤਲਬ ਕਣਕ ਦੇ ਵਢਾਈ ਸਮੇਂ ਨਾ ਅੱਗ ਲੱਗੀ ਆ।
ਹਾਂਜੀ ਹਾਂਜੀ, ਜੀ, ਜਿਵੇਂ ਇੰਨੇ ਆਪਾਂ ਦੇਖਿਆ ਵੀ ਇੰਨਾ ਨੁਕਸਾਨ ਹੋਇਆ ਕਸਟਮਰ ਦਾ, ਜ਼ਿਮੀਦਾਰ ਦਾ, ਵੀ ਉਹਦੇ ਹਿਸਾਬ ਨਾਲ ਇਹ ਜਿਹੜਾ ਆਪਣਾ ਦਿੱਤਾ ਹੋਇਆ ਬਹੁਤ ਵਧੀਆ ਸਿਸਟਮ ਆ।
ਹਾਂਜੀ ਹਾਂ
ਜਦੋਂ ਮਰਜ਼ੀ ਕੋਈ ਪ੍ਰੋਬਲਮ ਆਉਂਦੀ ਆ ਕਿਸੇ ਤਰ੍ਹਾਂ ਦੀ ਵੀ, ਉਹਨੂੰ ਬੁਝਾ ਸਕਦੇ ਆਪਾਂ ਅੱਗ।
ਹਾਂ, ਨਹੀਂ ਜ਼ਰੂਰੀ ਹੈ, ਹਰੇਕ ਮਸ਼ੀਨ ਤੇ ਚਾਹੀਦਾ ਇਹ ਵੀ ਫਾਈਵ ਗੇਅਰ ਸਿਲੰਡਰ ਹਰੇਕ ਮਸ਼ੀਨ ਤੇ ਚਾਹੀਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਇਹ ਦੇਖ ਲਓ ਲੀਵਰ ਆ ਨਾ, ਕੋਈ ਜ਼ਿਆਦੇ ਬਹੁਤਾ ਸਰ ਖਲਾਰਾ ਜਿਹਾ ਨਹੀਂ ਹੈਗਾ, ਬੰਦਾ ਮੈਂ ਕਹਿੰਦਾ ਜਿਵੇਂ ਮਰਜ਼ੀ ਪਿਆ ਰਹੇ ਉਰੇ ਰਾਤ ਨੂੰ ਹਨਾ।
ਹਾਂਜੀ ਹਾਂਜੀ, ਖੁੱਲਾ ਡੁੱਲਾ ਕੈਬਨ ਆ, ਕੋਈ ਦਿੱਕਤ ਨਹੀਂ ਕਿਸੇ ਵੀ ਤਰ੍ਹਾਂ ਦੀ। ਹਾਂਜੀ, ਬੰਦਾ ਆਰਾਮ ਨਾਲ ਸੋ ਸਕਦਾ ਜਿਵੇਂ ਮਰਜ਼ੀ ਤਾਂ।
ਹਾਂ ਹਾਂ, ਬਾਕੀ ਰੇਸ ਵਾਲਾ ਪੈਡਲ, ਛੋਟਾ ਜਿਹਾ ਪੈਡਲ ਲਾਤਾ।
ਹਾਂਜੀ, ਉਹ ਰੇਸ ਵਾਲਾ ਲੱਗਿਆ ਹੋਇਆ ਜੀ।
ਹੂੰ, ਨਹੀਂ, ਬਹੁਤ ਜ਼ਿਆਦਾ ਫਰਕ ਪਾਤਾ।
ਚਾਰਜਿੰਗ ਵਗੈਰਾ ਸਾਰਾ ਕੁਝ ਇੱਥੇ ਹੈਗਾ ਜੀ, ਇਹ 'ਚ ਹੈਗਾ ਸਾਰਾ ਕੁਝ ਚਾਰਜਿੰਗ ਵਗੈਰਾ।
ਹਾਂ ਹਾਂ ਅੱਛਾ, ਬਾਕਸ ਲਾ ਕੇ ਦਿੰਦੇ ਕੰਪਨੀ ਆ।
ਹਾਂਜੀ ਹਾਂਜੀ, ਬਾਕਸ ਦੇ ਵਿੱਚ ਹੈ ਸਾਰਾ ਕੁਝ ਚਾਰਜਿੰਗ ਵਗੈਰਾ।
ਹਾਂ, ਸਹੀ ਹੈ, ਸਹੀ ਹੈ।
ਹਾਂਜੀ
ਬਾਕੀ ਛਤਰੀ ਛਤਰੀ ਵੀ ਚੇਂਜ ਕਰਤੀ ਹੈ ਨਾ।
ਹਾਂਜੀ, ਇਹ 'ਚ ਡਿਜ਼ਾਈਨ ਉੱਪਰ ਵਧੀਆ ਕਰਤਾ ਹੈ ਵੀ, ਪਹਿਲਾਂ ਨਾਲੋਂ ਫਰਕ ਪਾਤਾ।
ਹਾਂ ਹਾਂ
ਹੈਵੀ ਹੈਵੀ।
ਪਲਾਸਟਿਕ ਦੀ ਛਤਰੀ ਹੈ ਨਾ।
ਹਾਂਜੀ, ਭਲਾ ਇਹਦੇ ਵਿੱਚ ਐਵੇਂ ਹੈ ਜੀ, ਕਿਸੇ ਤਰ੍ਹਾਂ ਦਾ ਵੀ ਰੱਬ ਨਾ ਕਰੇ ਆਪਾਂ ਖੇਤਾਂ 'ਚ ਕੰਮ ਕਰਦੇ ਆਂ, ਬਿਜਲੀ ਦੀ ਤਾਰਾਂ ਹੁੰਦੀਆਂ, ਉਹਦੇ ਵਿੱਚ ਖਾਸ ਕਰਕੇ ਕੰਪਨੀ ਨੇ ਧਿਆਨ ਦਿੱਤਾ ਹੋਇਆ ਪਲਾਸਟਿਕ ਦਾ ਇਹਦੇ ਵਿੱਚ।
ਹੂੰ ਹੂੰ ਆਓ ਹੂੰ ਵੀ ਪਲਾਸਟਿਕ ਦੀ ਛਤਰੀ ਲਾਈ, ਫਾਈਬਰ ਲਾਈ ਹੋਈ ਆ।
ਹਾਂਜੀ, ਉਹ ਬਹੁਤ ਵਧੀਆ ਬਚਾਓ ਹੈ ਇਹਦੇ ਵਿੱਚ।
ਹਾਂ ਹਾਂ ਇੰਜਣ ਦਾ ਤੇ ਲੈ ਲੈਣ ਦਾ ਕਿ ਵੀ ਇਹਨਾਂ ਦਾ ਹੀ ਆ?
ਹਾਂਜੀ, ਇਹ ਇਹਨਾਂ ਦਾ ਕੰਪਨੀ ਦਾ ਬੀ ਐਸ ਫੋਰ ਆਈ ਹੈ।
ਅੱਛਾ, ਆਪ ਦਾ ਹੀ ਹੈ ਇਹਨਾਂ ਦਾ, ਮਹਿੰਦਰੇ ਦਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਠੀਕ ਆ।
ਬੀ ਐਸ ਫੋਰ।
ਬਾਕੀ ਇੰਜਣ ਦਾ ਵੀ ਬਹੁਤਾ ਖਲਾਰਾ ਜਿਹਾ ਨਹੀਂ ਹੈਗਾ, ਥੋੜੀ ਜਗ੍ਹਾ ਥੋੜੀ।
ਨਹੀਂ ਜੀ ਨਹੀਂ, ਜਿਵੇਂ ਮਰਜ਼ੀ ਖੁੱਲੀ ਜਗ੍ਹਾ। ਹਾਂਜੀ, ਬਿਲਕੁਲ ਖੁੱਲੀ ਜਗ੍ਹਾ।
ਹਾਂ, ਬਹੁਤ ਮੈਂ ਦੇ ਲੋ ਬੰਦਾ ਆਰਾਮ ਨਾਲ ਇੱਥੇ ਬੈਠ ਕੇ ਨਾ ਕੰਮਕਾਰ, ਕੋਈ ਹੋਰ ਗੱਲਬਾਤ ਵੀ ਐਨ ਕੋਈ ਉਹ ਨਹੀਂ ਹੈਗਾ।
ਹਾਂਜੀ, ਜਿਵੇਂ ਮਰਜ਼ੀ ਕੰਮ ਕਰ ਸਕਦਾ। ਹਾਂਜੀ
ਬਾਕੀ ਇਹ ਸਿਸਟਮ ਉੱਪਰ ਨੂੰ ਵਧੀਆ ਲਾਇਆ, ਫੁੱਟ ਰੈਸਟ ਜਾਂ ਲੰਘਣ ਨੂੰ।
ਹਾਂਜੀ ਹਾਂਜੀ
ਬੀ ਐਸ ਫੋਰ ਚਾਰ ਸਿਲੰਡਰ ਆ ਵੀਰੇ ਇਹ, ਇਹਦੇ ਵਿੱਚ ਚਾਰ ਸਿਲੰਡਰ ਧਰਦੇ ਆ ਨਾ ਸਵਰਾਜ ਚ।
ਹਾਂਜੀ, ਚਾਰ ਸਿਲੰਡਰ ਹੈ ਜੀ। ਹਾਂਜੀ ਹਾਂਜੀ
ਹਾਂ, ਬਾਕੀ ਸਲਾਂਸਰ ਦੀ ਲੋ ਸੇਫਟੀ ਵਾਸਤੇ ਨਾ ਵੀ ਜਾਲੀ ਲਾਈ ਹੋਈ ਆ ਮੂਹਰੇ, ਵਿੱਚ ਕੋਈ ਚੀਜ਼ ਨਾ ਜਾਵੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਜਗ੍ਹਾ ਬਹੁਤ ਖੁੱਲੀ ਡੁੱਲੀ ਆ ਬਈ। ਹੋਰ ਗੱਲਾਂ ਦੀਆਂ ਗੱਲਾਂ, ਆਹ ਲੱਗੀ ਹੋਈ ਆ ਐਡਬਲਯੂ, ਆਹ ਲੱਗਿਆ ਹੈ।
ਹਾਂਜੀ ਹਾਂਜੀ ਜੀ।
ਉਹਦੇ ਬਾਅਦ ਉਹ ਹਵਾ ਵਾਲੀ ਟੈਂਕੀ ਆ ਗਈ ਥੱਲੇ।
ਹਾਂਜੀ ਹਾਂਜੀ, ਆ ਗਈ ਹਾਈਡ੍ਰੋਲਿਕ ਟੈਂਕੀ ਆ ਗਈ ਜੀ ਆਪਣੀ।
ਹਾਂ, ਹਾਈਡ੍ਰੋਲਿਕ ਆ ਗਈ।
ਇਹਦੀ ਸ਼ੇਪ ਦੇਖੋ ਡੀਜ਼ਲ ਟੈਂਕ ਦੀ ਕਿਵੇਂ ਆ।
ਇਹ ਡੀਜ਼ਲ ਟੈਂਕੀ ਪਲਾਸਟਿਕ ਦੀ ਆਉਂਦੀ ਇਹਦੀ ਹੈ ਨਾ।
ਹਾਂਜੀ, ਇਹ ਪਲਾਸਟਿਕ ਦੀ ਡੀਜ਼ਲ ਟੈਂਕ ਬਹੁਤ ਵਧੀਆ ਸ਼ੇਪ ਹੈ ਜੀ।
ਕਿੰਨੇ ਲੀਟਰ ਤੇਲ ਆ ਜਾਂਦਾ ਵੀਰੇ ਇਹ?
ਇਹ ਚ ਆ ਜਾਂਦਾ ਜੀ ਸਾਢੇ ਤਿੰਨ ਚਾਰ ਸੌ ਲੀਟਰ ਆ ਜਾਂਦਾ, ਸਾਢੇ ਤਿੰਨ ਸੌ।
ਸਾਢੇ ਤਿੰਨ ਚਾਰ ਸੌ ਲੀਟਰ।
ਹਾਂਜੀ ਹਾਂਜੀ ਹਾਂਜੀ
ਟੈਂਕੀ ਤਾਂ ਉੱਡੀ ਉਹ ਦੂਜੀ ਜਿੱਡੀ ਉਹ। ਨਹੀਂ, ਵਧੀਆ ਸ਼ਿਲਡ ਸ਼ੁਲਡ ਲਾ ਕੇ ਨਾ ਕਾਉ ਕਰੀ ਹੋਈ ਆ, ਕਵਰ ਕਰੀ ਹੋਈ ਆ ਟੈਂਕੀ ਵੀ, ਐ ਵੀ ਕਈ ਵਾਰ ਦਰਖਤ ਦਰਖਤ ਵੱਜਣ ਨਾਲ।
ਹਾਂਜੀ, ਵਧੀਆ ਸ਼ੀਲਡ ਲਾਈ ਹੋਈ ਜੀ ਜੀ। ਹਾਂਜੀ, ਜਿਵੇਂ ਜਿਵੇਂ ਕਸਟਮਰ ਦੀ ਚੁਆਇਸ ਹੁੰਦੀ ਉਵੇਂ ਆਪਣਾ ਵਧੀਆ ਇਹ ਅੱਗੇ ਕਰੀ ਜਾਂਦੇ ਨੇ।
ਹਾਂ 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 ਨਹੀਂ ਵਧੀਆ, ਆਹ ਮਾਡਲ ਦੇ ਵਿੱਚ ਕੋਈ ਬਹੁਤ ਜਣੀ।
ਹਾਂਜੀ, ਆਹ ਦੇਖੋ ਜੀ, ਪਾਈਪਾਂ ਖੁੱਲਦੀਆਂ ਕਰਤੀ ਹੈ ਇੱਥੋਂ, ਵੈਲਡਿੰਗ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ। ਅੱਗੇ ਦਿਖਾ ਦਿਓ ਸਾਰੀ।
ਅੱਛਾ, ਪਾਈਪਾਂ ਮੰਨ ਲਓ ਜੇ ਖੋਲਣੀ ਆ ਇਹ।
ਹਾਂਜੀ ਹਾਂਜੀ, ਖੋਲਣੀ ਆ, ਨਟ ਖੋਲੋ, ਇੱਥੋਂ ਓਪਨ ਹੋ ਜੂਗੀ। ਇਹ ਨਹੀਂ ਹੈਗਾ ਜੀ ਵੈਲਡਿੰਗ ਵਾਲਾ ਸਿਸਟਮ ਆ ਕਿਤੋਂ।
ਅੱਛਾ, ਨਹੀਂ ਇਹ ਵੀ ਵਧੀਆ ਕਰਤਾ ਕੰਮ ਨਾ।
ਹਾਂਜੀ, ਆਹ ਚੀਜ਼ ਸਾਰੀ ਏ ਇਧਰੋਂ ਆ ਦਿਖਾਏ ਜੋ, ਇਧਰੋਂ ਆ ਦੇਖੋ, ਇਹ ਸਾਰੇ ਪਾਸੇ ਕੰਪਨੀ ਨੇ ਲਾਇਆ ਹੋਇਆ ਹੈ, ਕਿਤੇ ਯਾਨੀ ਕਿ ਕੋਈ ਪ੍ਰੋਬਲਮ ਨਾ ਆਵੇ।
ਹਾਂ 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 ਨਹੀਂ ਨਹੀਂ ਵਧੀਆ ਕਰਤਾ ਇਹ ਵੀ।
ਹਾਂਜੀ,
ਇਹ ਪਾਈਪਾਂ ਖੋਲ ਖੋਲਣੇ ਕਾਹਦੇ ਵਾਸਤੇ?
ਖੋਲ ਸਕਦਾ, ਇਹ ਖੋਲ ਸਕਦਾ ਜਿਸੇ ਵੀ ਤਰ੍ਹਾਂ ਕੋਈ ਪ੍ਰੋਬਲਮ ਆਉਂਦੀ ਆ, ਲੋਡ ਪਵੇ ਤਾਂ ਆਪਾਂ ਖੋਲ ਸਕਦੇ ਹਾਂ ਜਿਵੇਂ ਮਰਜ਼ੀ।
ਅੱਛਾ, ਆ ਮੰਨ ਲਓ ਜੇ ਕਿਤੇ ਲੋੜ ਪੈਂਦੀ ਆ ਨਾ। ਹਾਂ ਹਾਂ
ਇਹ ਨਹੀਂ ਹੈਗਾ ਜੀ ਵੈਲਡਿੰਗ ਨਾਲ ਆ।
ਵੀ ਵੈਲਡਿੰਗ ਨਹੀਂ ਪੱਟਣੀ ਪੈਣੀ।
ਹਾਂਜੀ, ਓਪਨ ਆ ਜੀ।
ਹੂੰ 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 ਬਾਕੀ ਜਾਲੀ ਵੀ ਛੋਟੀ ਕਰਤੀ ਆ ਨਾ ਵੀਰੇ।
ਹਾਂਜੀ
ਇੰਜਣ ਤੇ ਬਹੁਤ ਜਗ੍ਹਾ ਖੁੱਲ ਗਈ ਵੀ ਆਰਾਮ ਹੋ ਗਿਆ ਬੰਦਾ ਹਨਾ।
ਹਾਂਜੀ,
ਬਾਕੀ ਪੂੰਛ ਹੈ ਜਿਹੜੀ, ਮੈਂ ਕਹਿੰਦਾ ਵੀ ਇਹ ਤਾਂ ਹੁਣ ਜਿਵੇਂ ਦੇਸੀ ਵਾਲੇ ਦੇ ਵਿੱਚ ਆ ਗਿਆ ਮਾਰਕਾ।
ਬਹੁਤ ਹੈਵੀ ਕਰਤੀ ਜੀ।
ਬਾਕੀ ਸ਼ਰਮਾ ਐਂਟਰਪ੍ਰਾਈਜ਼ ਇਹ ਆਪਣੇ dealer Swaraj, combine, reaper, rotavator, super seeder, happy seeder ਤੇ ਸਪੇਅਰ ਪਾਰਟਸ, special Swaraj spare part.
ਐਂਟਰਪ੍ਰਾਈਜ਼ ਦੇਵੀਗੜ੍ਹ, ਦੇਵੀਗੜ੍ਹ ਜੀ।
ਹਨਾ। ਬਾਕੀ ਹੋਰ ਵੀ ਚਲੋ ਜਿਹੜਾ ਮਰਜ਼ੀ ਲੈ ਜਾ ਸਕਦੇ ਹੋ।
ਜੀ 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 ਜੀ
ਦੇਵੀਗੜ੍ਹ ਭੇਵਾ ਰੋਡ ਦੇ ਉੱਤੇ ਬਾਈ ਉਹਨਾਂ ਦੀ ਬਿਲਕੁਲ ਇਹ ਸ਼ਾਪ ਆ। ਆਹ ਤੁਹਾਨੂੰ ਨਿਸ਼ਾਨੀ ਮੈਂ ਦੱਸੇ ਦਿੱਤੀ ਆ ਨਾ ਵੀ ਨਾਲ ਜਿਹੜਾ ਆਹ ਲੋਹੇ ਦੀ ਦੁਕਾਨ ਆ, ਹਾਂ, ਇਹਨਾਂ ਦੇ ਬਿਲਕੁਲ ਰੋਡ ਦੇ ਉੱਤੇ ਹੀ ਆ।
ਹਾਂਜੀ, ਨਨਕਾਣਾ। ਹਾਂਜੀ ਹਾਂਜੀ
ਆ ਦੇਖੋ, ਜਦੋਂ ਉੱਪਰ ਰੋਡ ਤੇ ਆਉਣੇ ਆ ਹਨਾ, ਰੋਡ ਦੇ ਉੱਪਰ ਲੱਭਣਾ ਤੁਹਾਨੂੰ ਸਵਰਾਜ ਮਸ਼ੀਨ ਆ ਜਿੱਕਣਾ ਫਰਮੇ ਦੇ ਵਿੱਚ ਖੜੀ ਆ।
ਹਾਂਜੀ। ਜਿਸ ਤਰ੍ਹਾਂ ਕਿ ਤੁਹਾਨੂੰ ਦਿਖ ਰਿਹਾ ਵੀ ਇਹ ਪਟਿਆਲਾ ਰੋਡ ਹੈ ਜੀ, ਇਧਰੋਂ ਦਿਖਾਨਾ ਜੀ ਤੁਹਾਨੂੰ।
ਹਾਂਜੀ ਹਾਂਜੀ।
ਇਹ ਹੈਗਾ ਜੀ ਪਟਿਆਲਾ ਰੋਡ, ਪਟਿਆਲੇ ਰੋਡ ਤੋਂ ਦੇਵੀਗੜ੍ਹ ਆ ਰਿਹਾ ਜੀ, ਇਹ ਦੇਵੀਗੜ੍ਹ ਭੇਵਾ ਰੋਡ ਜਾ ਰਿਹਾ।
ਅੱਛਾ, ਆਹ ਦੇਵੀਗੜ੍ਹ ਇੱਧਰ ਆ, ਠੀਕ ਹੈ ਜੀ।
ਹਾਂਜੀ, ਭੇਵਾ ਰੋਡ ਜਾ ਰਿਹਾ, ਬਿਲਕੁਲ ਉਸ ਦੇ ਉੱਪਰ ਆਪਣੀ ਦੁਕਾਨ ਆ।
ਆਹ ਮਸ਼ੀਨ ਖੜੀ ਆ ਬਈ ਇੱਥੇ, ਆਹ ਟਿਕਾਣੇ ਖੜੀ ਆ ਮਸ਼ੀਨ ਐ ਪੂਰੀ।
ਹਾਂਜੀ ਹਾਂਜੀ
ਬਾਕੀ ਤੁਹਾਨੂੰ ਹੋਰ ਦੱਸ ਦੇਣਾ, ਇੱਕ ਉਹ ਆ ਸਾਹਮਣੇ ਬਿੰਦਰ ਟੈਂਟ ਹਾਊਸ, ਇਹਨਾਂ ਦੇ ਬਿਲਕੁਲ ਸਾਹਮਣੇ ਆ।
ਹਾਂਜੀ
ਵੈਸੇ ਇਹਨੇ ਹੋ ਤਾਂ ਨਹੀਂ ਰਹੀ ਆ, ਚਲੋ ਬਾਈ ਉਹਨਾਂ ਦੀ ਤਮੰਨਾ ਸੀ ਵੀ ਵੀਡੀਓ ਬਣਵਾਉਣੀ ਆ।
ਜੀ ਜੀ
ਬਾਕੀ ਇਹਦੇ ਬਾਰੇ ਹਨਾ ਗੱਲਾਂ ਬਾਤਾਂ ਹੋਰ ਵੀ ਆਪਾਂ ਕਰਦੇ ਰਿਹਾ ਕਰਾਂਗੇ।
ਹਾਂਜੀ ਹਾਂਜੀ
ਇਹਨਾਂ ਕੋਲੇ ਹੁਣ ਗੇੜਾ ਵੱਜਦਾ ਹੀ ਰਿਹਾ ਕਰੂਗਾ ਇੱਧਰ ਨੂੰ। ਬਾਕੀ ਡੀਜ਼ਲ ਟੈਂਕ ਦਾ ਡਿਜ਼ਾਈਨ ਆ ਜਿਹੜਾ ਹਨਾ, ਇਹ ਬਹੁਤ ਸੋਹਣਾ ਲੱਗਦਾ ਵੀ ਵਿੱਚ ਨੂੰ ਆ ਖਾਲੀ ਜਗ੍ਹਾ ਤੇ ਛੱਡਿਆ ਇਹਨਾਂ ਨੇ ਇੱਥੇ।
ਹਾਂਜੀ ਹਾਂਜੀ ਇਹ ਸ਼ੀਲਡ ਵਾਂਗੂ ਪੈਕ ਕਰਤਾ, ਸ਼ੀਲਡ ਵਾਂਗੂ ਪੈਕ ਕਰਤਾ ਜੀ।
ਹਾਂ, ਸ਼ੈਲਡ ਲਾਤੀ ਉੱਪਰ ਲੋਹੇ ਦੀ ਹਨਾ।
ਤੇ ਇੱਕ ਕੰਪਨੀ ਦੀ ਆਪਣੀ ਖਾਸੀਅਤ ਇਹ ਹੈ ਜੀ, ਸਟੱਪਣੀ ਨਾਲ ਦਿੰਦੇ ਆ ਛੋਟੀ।
ਅੱਛਾ, ਇਹ ਸਟੱਪਣੀ ਨਾਲ ਦਿੰਦੇ ਹੋ, ਇਹਦਾ ਕੋਈ ਐਕਸਟਰਾ ਚਾਰਜ ਨਹੀਂ ਹੈਗਾ।
ਹਾਂਜੀ ਹਾਂਜੀ, ਇਹ ਨਾਲ ਦਿੰਦੇ ਆ ਛੋਟੀ। ਨਹੀਂ ਜੀ, ਕੋਈ ਨਹੀਂ ਹੈਗਾ ਇਹਦਾ ਚਾਰਜਸ।
ਇਹ ਤਾਂ ਵਧੀਆ ਗੱਲ ਆ ਯਾਰ।
ਹਾਂਜੀ। ਤੇ ਇੱਕ ਹੈਗਾ ਜਿਹੜਾ ਆਪਣਾ,
ਨਹੀਂ, ਅੱਜ ਕੱਲ੍ਹ ਕੀ ਆ, ਸਾਈਆਂ ਮੁੜ ਜਾਂਦੀਆਂ ਬਾਈ ਸਟਿੱਪਣੀ ਪਿੱਛੇ।
ਨਹੀਂ ਨਹੀਂ, ਇੱਕ ਨਾ ਦਿਖਾਏ ਆ, ਦੇਖੋ ਜਿਵੇਂ ਕਿ ਆਪਣੀ ਫੀਡਰ ਦੀ ਸ਼ਾਫਟ ਹੈ, ਇਹ ਅੱਠ ਦੀ ਸ਼ਾਫਟ ਕਰਤੀ, ਅੱਠ ਦਾ ਬੈਰਿੰਗ ਪੈਂਦਾ ਕਰਤਾ ਇਸ।
ਅੱਛਾ, ਪਹਿਲਾਂ ਛੋਟੀ ਆਉਂਦੀ ਸੀ, ਪਹਿਲਾਂ ਸੱਤ ਦੀ ਹੋਣੀ ਆ।
ਹਾਂਜੀ ਹਾਂਜੀ, ਛੋਟੀ ਆਂਦੀ ਸੱਤ ਦੀ, ਇਹ ਅੱਠ ਦਾ ਕਰਤਾ ਜੀ ਇਹ ਚ।
ਇਹ ਮੱਕੀ ਦੇ ਵਿੱਚ ਬੜੀ ਦਿੱਕਤ ਹੁੰਦੀ ਯਾਰ, ਇਹ ਵਧੀਆ ਕਰਿਆ ਤਾਂ ਵੀ ਅੱਠ ਦੀ ਹੋ ਗਈ, ਇਹ ਮੱਕੀ ਵਾਲਿਆਂ ਨੂੰ ਦਿੱਕਤ ਨਹੀਂ ਆਊਗੀ ਹੁਣ।
ਹਾਂਜੀ, ਅੱਠ ਦੀ ਕਰਤੀ ਜੀ ਇਹ। ਹਾਂਜੀ ਹਾਂਜੀ।
ਬਾਕੀ ਹੋਰ ਵੀ ਆ, ਸਵਰਾਜ ਦਾ ਤਾਂ ਰੁਤਬਾ ਹੀ ਲੱਗ ਆ ਹਨਾ।
ਔਰ ਬਾਕੀ ਲੋਹਾ ਤੁਹਾਨੂੰ ਦੇਖਿਆ ਹੀ ਆ, ਵਧੀਆ ਹੈਵੀ ਸ਼ੀਲਡਾਂ ਵਗੈਰਾ,
ਲੋਹਾ ਤਾਂ ਬਾਈ ਜਿੱਥੇ ਮਸ਼ੀਨਾਂ ਖੜੀਆਂ, ਮੈਂ ਕਹਿੰਦਾ ਨੱਬੇ ਨੱਬੇ ਮਾਡਲ ਮਸ਼ੀਨਾਂ ਖੜੀਆਂ, ਅਜੇ ਤੱਕ ਗਲੀਆਂ ਨਹੀਂ ਉਹ।
ਬਿਲਕੁਲ ਹੈਵੀ ਲੋਹਾ ਜੀ, ਕੋਈ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ।
ਹੂੰ ਹੂੰ ਨਹੀਂ, ਸਹੀ ਗੱਲ ਆ ਵੀ ਲੋਹੇ ਵਾਲੀ ਦੀ ਕੁਆਲਿਟੀ ਉਹ ਅਲੱਗ ਆ ਸਾਰੀ ਕਮੈਨਾਂ ਨਾਲੋਂ, ਵੀ ਬਣਤਰ ਅਲੱਗ ਆ ਸਾਰੀ।
ਹਾਂਜੀ। ਆ ਦੇਖਿਆ ਹਿੱਸਾ, ਹਿੱਸਾ ਕਿੰਨਾ ਵਧੀਆ ਤੁਸੀਂ ਦੇਖੋਗੇ, ਬਣਾਵਟ ਕਿੰਨੀ ਖੂਬਸੂਰਤ ਆ।
ਹਾਂ, ਟੁੱਟਣੇ ਟੁੱਟਣੇ ਦਾ ਤਾਂ ਬਾਈ ਨਾਂ ਹੀ ਨਹੀਂ ਹੈਗਾ ਹਨਾ, ਬਹੁਤ ਮਜ਼ਬੂਤ ਆ।
ਹਾਂਜੀ
ਬਾਕੀ ਅੱਗੇ ਕੀ ਹੁੰਦਾ ਨਾ, ਸਵਰਾਜ ਇਕਿਆਸੀ ਸੌ ਮਾਡਲ ਆਉਂਦੇ ਤੇ ਨਾ, ਉਹਦੇ ਵਿੱਚ ਗਿਆ ਬੰਦੇ ਗੇਅਰਾਂ ਦੇ ਰਲੀ ਜਾਂਦੇ ਹੁੰਦੇ ਤੇ ਵੀ ਇਹਦਾ ਗੇਅਰ ਇੱਧਰਲੇ ਪਾਸੇ ਆ, ਇਹਦਾ ਆਏ ਆ, ਤਿੰਨ ਹਜ਼ਾਰ ਨੰਬਰ ਬੈਲਟ ਪੈਂਦੀ ਹੁੰਦੀ ਸੀ।
ਹਾਂਜੀ ਹਾਂਜੀ
ਚਲੋ ਹੁਣ ਵੀ ਸ਼ਾਇਦ ਪੈਂਦੀ ਆ ਉਹ, ਪਰ ਹੁਣ ਜਿਹੜਾ ਦੇਸੀ ਵਾਲਾ ਸਿਸਟਮ ਕਰਤਾ ਨਾ, ਕਲੱਚ ਵਾਲੇ ਪੌੜੀ ਵਾਲੀ ਸਾਈਡ ਇਹਦੀ ਕਲੱਚ ਗੇਅਰ ਸਾਰਾ ਇੱਧਰ ਹੀ ਕਰਤਾ ਇਹਨਾਂ ਨੇ, ਪਰ ਸਿਸਟਮ ਉਹੀ ਆ ਅਜੇ ਵੀ ਕਲੱਚ ਵਾਲਾ, ਪਰ ਜਿਹੜਾ ਬਣਿਆ ਡਣਾ ਹੀ ਸੌਦਾ ਚੱਕ ਕੇ ਇੱਧਰ ਲਿਆਂਦਾ।
ਹਾਂਜੀ
ਇੱਧਰ ਤੋਂ ਬਾਅਦ ਜਿਵੇਂ ਹੁਣ ਫੋਰ ਵੀਲ ਲਾਉਣੇ ਆਪਾਂ ਨਾ, ਉਹਦੇ ਵਿੱਚ ਲਾਉਣ ਜਿਵੇਂ ਇਕਿਆਸੀ ਸੌ ਮਾਡਲਾਂ ਦੇ ਵਿੱਚ ਦਿੱਕਤ ਆਉਂਦੀ ਆ, ਉਹ ਦਿੱਕਤ ਇਹਦੇ ਵਿੱਚ ਨਹੀਂ ਆਊਗੀ, ਕਿਉਂਕਿ ਸੇਮ ਇਹਦੀ ਕਾਊਂਟਰ ਹੈ ਜਿਹੜੀ ਉਹੀ ਸਾਈਡ ਨਿਕਲ ਜਾਂਦੀ ਹੈ ਦੂਏ ਗੇਅਰ ਵਾਲੀ ਸਾਈਡ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਆ ਚੱਕਰ ਵਾਲੀ ਫਿਰ ਕੀ ਦੇ ਲਾ ਬਾਈ, ਜੇ ਮੈਂ ਸਿੱਖੀ ਦੀ ਜੱਦੀ ਆਉਂਦੀ ਆ, ਅੱਜ ਵੀ ਉਹੀ ਆ। ਮੈਂ ਸਿੱਖੀ ਬਾਈ ਸਵਰਾਜ ਤੇ ਹੀ ਆ, ਜਦ ਮੈਂ ਸਿੱਖੀ ਦੀ ਯਾਰ ਵੀ ਆਹ ਸਿਸਟਮ ਆ, ਅੱਜ ਵੀ ਉਹੀ ਆਉਂਦਾ ਲਾ। ਸ਼ਰਮਾ ਜੀ, ਇਹ ਨਹੀਂ ਤੁਸੀਂ ਚੇਂਜ ਕਰਾਇਆ ਕਹਿ ਕੇ ਵੀ ਨਵੇਂ ਮਾਡਲ ਵਾਲਾ ਮੀਟਰ ਮੂਟਰ ਲਵਾ ਦਿਓ।
ਹਾਂਜੀ,
ਹਾਂ, ਕੋਈ ਨਹੀਂ, ਲੱਗ ਜੇਗਾ ਸਰ।
ਕੋਈ ਨਹੀਂ, ਅੱਗੇ ਕਰਵਾ ਦਾਂਗੇ।
ਹਾਂ, ਲਵਾਵਾਂਗੇ ਜ਼ਰੂਰ ਜੀ।
ਹਾਂਜੀ,
ਹਾਂਜੀ ਹਾਂਜੀ। ਬਾਕੀ ਸਹੂਲਤਾਂ ਪਹਿਲਾਂ ਨਾਲੋਂ ਵਧੀਆ ਕੱਢ ਰਹੇ ਆ।
ਨਹੀਂ ਮਸ਼ੀਨ। ਹਾਂਜੀ ਹਾਂਜੀ ਹਾਂਜੀ
ਵੀ ਜਿਹੜੇ ਬ੍ਰੇਕ ਡਰਮ ਸੀਗੇ, ਬ੍ਰੇਕ ਡਰਮਾਂ 'ਚ ਵੀ ਮਤਲਬ ਕਿ ਜਿਹੜੇ ਪਿੱਛੇ ਬੈਕ ਕਰਦੇ ਤੇ ਮਤਲਬ ਕਿ ਮਸ਼ੀਨਾਂ ਦੇ ਬ੍ਰੇਕ ਫਸਦੇ ਤੇ, ਹੁਣ ਉੱਥੇ ਬੈਰਿੰਗ ਲਵਾਤੇ ਵੀਰ।
ਜੀ, ਠੀਕ ਹੈ ਜੀ, ਠੀਕ ਹੈ ਜੀ,
ਬ੍ਰੇਕ ਡਰਮ ਵੀ ਵੱਡੇ ਕਰਾਤੇ ਪਹਿਲਾਂ ਨਾਲੋਂ,
ਦਿਖਾ ਦਿਓ ਉੱਧਰ ਮੀਟਰ ਜੀ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ।
ਇਹ ਜਿਹੜੇ ਬ੍ਰੇਕ ਡਰਮ ਆ ਵੀਰ ਜੀ, ਪਹਿਲਾਂ ਨਾਲੋਂ ਵੱਡੇ ਕਰਤੇ। ਇੱਕ ਬੈਕ ਸਾਈਡ ਨੂੰ ਕਰਦੇ ਦੇ ਨਾ ਜਦ ਬ੍ਰੇਕ ਫਸਦੀ ਸੀ, ਉੱਥੇ ਹੁਣ ਬੈਰਿੰਗ ਫਿੱਟ ਕਰਾਤੇ ਜੀ।
ਜੀ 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 ਹਾਂ, ਫਾਦਰ ਝੂਟਾ ਜਿਹਾ ਮਾਰਦੇ ਦੇ ਚਪਕਦੇ ਤੇ ਲੱਗਦਾ ਨਾ।
ਹਾਂਜੀ ਹਾਂਜੀ, ਹੁਣ ਬੈਰਿੰਗ ਫਿੱਟ ਕਰਾਤੇ, ਇਹ ਬ੍ਰੇਕ ਡਰਮ ਪਹਿਲਾਂ ਤੋਂ ਵੱਡੇ ਕਰਾਤੇ।
ਹੂੰ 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 ਠੀਕ ਹੈ। ਬਈ ਸ਼ਰਮਾ ਜੀ, ਜਿਵੇਂ ਹੁਣ ਤੁਹਾਡੇ ਇਹ ਮੰਨ ਲਓ ਤੁਸੀਂ ਉਰੇ ਮਸ਼ੀਨ ਵੇਚਦੇ ਹੋ, ਆਪਣੇ
ਹਾਂਜੀ
ਹਾਂਜੀ ਹਾਂਜੀ ਹਾਂ ਹਾਂਜੀ
ਡੀਲਰਸ਼ਿਪ ਆ ਤੁਹਾਡੇ ਕੋਲ, ਜੇ ਮੰਨ ਲਓ ਹੁਣ ਕੋਈ ਜਿਵੇਂ ਤੁਹਾਡੇ ਇਹ ਐਮਪੀ ਦੇ ਵਿੱਚ ਚੱਲ ਗਈ ਕੰਪਨੀ ਸਵਰਾਜ, ਇਹਦੇ ਵਿੱਚ ਵਿੱਚ ਸਮਾਨ ਦੀ ਕੱਲ੍ਹ ਨੂੰ ਦਿੱਕਤ ਫਿੱਕਤ ਆਉਂਦੀ ਆ, ਫਿਰ ਤੁਸੀਂ ਕਿਵੇਂ ਅਰੇਂਜ ਕਰਦੇ ਹੋ ਸਮਾਨ ਦਾ?
ਹਾਂਜੀ ਹਾਂਜੀ। ਸਰ, ਮੇਰੇ ਕੋਲ ਨਾ ਪੂਰਾ ਬਿਆਸੀ ਸੌ ਦਾ ਸਮਾਨ ਇੱਥੇ ਹੈਗਾ, ਕਿਸੇ ਵੀਰ ਨੂੰ ਆਪਾਂ ਦਿੱਕਤ ਆਣ ਨਹੀਂ ਦਿੰਦੇ ਉਰੇ।
ਅੱਛਾ ਜੀ, ਅੱਛਾ ਜੀ, ਮੰਨ ਲਓ ਵੀ ਆਪਣੇ ਕੋਲ ਤਾਂ ਅਰੇਂਜ ਕਰਦੇ ਹੋ,
ਹਾਂਜੀ ਹਾਂਜੀ, ਫੁੱਲ
ਹਾਂਜੀ, ਪੂਰਾ ਅਵੇਲੇਬਲ ਆ ਸਮਾਨ।
ਜੇ ਮੰਨ ਲਓ ਜੇ ਮੰਨ ਲਓ ਕਿਸੇ ਚੀਜ਼ ਦੀ ਫੇਰ ਵੀ ਲੋੜ ਪੈ ਜਾਵੇ,
ਸਮਾਨ ਆ ਜੀ।
ਹਾਂਜੀ, ਕੋਈ ਦਿੱਕਤ ਨਹੀਂ।
ਹਾਂਜੀ
ਨੰਬਰ ਤੁਹਾਨੂੰ ਤੁਸੀਂ ਨੀਚੇ ਪਾ ਦਿਓ, ਕੋਈ ਪ੍ਰੋਬਲਮ ਆਉਂਦੀ ਆ ਸ਼ਰਮਾ ਜੀ ਨੂੰ ਗੱਲ ਕਾਲ ਕਰੋ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ।
ਇਹ ਦੇਵੀਗੜ੍ਹ ਦੇਵੀਗੜ੍ਹ ਸਾਈਡ ਦਾ ਕਿ ਪੂਰੇ ਪੰਜਾਬ ਦਾ ਹੀ ਆ?
ਹਾਂਜੀ, ਜਿੱਥੇ ਆਪਣਾ ਪੂਰੇ ਪੰਜਾਬ ਦਾ ਹੀ।
ਅੱਛਾ, ਪੂਰੇ ਪੰਜਾਬ ਦੇ ਵਿੱਚ ਮਦਦ ਕਰਦੇ ਹੋ ਇਹ।
ਹਾਂਜੀ ਹਾਂਜੀ, ਜਿੱਥੇ ਜਿੱਥੇ ਆਪਣੀ ਸਵਰਾਜ ਦੀ ਵੀ ਆ,
ਹਾਂਜੀ।
ਠੀਕ ਹੈ ਜੀ।
ਉੱਥੇ ਕੰਟੈਕਟ ਕਰੋ, ਕੋਈ ਦਿੱਕਤ ਨਹੀਂ ਹੈਗੀ।
ਜੇ ਤੁਹਾਡੀ ਨਹੀਂ ਦਿੱਤੀ ਹੋਈ ਫੇਰ?
ਕੋਈ ਪ੍ਰੋਬਲਮ ਨਹੀਂ, ਸਵਰਾਜ ਕੰਪਨੀ ਦੀ ਹੋਵੇ ਬਿਆਸੀ ਸੌ, ਕੋਈ ਪ੍ਰੋਬਲਮ ਨਹੀਂ।
ਵੀਰ ਜੀ, ਜੇ ਕਿਸੇ ਵੀਰ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਇੰਦੌਰ ਤੋਂ ਆਪਣਾ ਜਹਾਜ਼ ਚੱਲਦਾ ਹੈ, ਉਰੇ ਮੋਹਾਲੀ ਉਤਰ ਜਾਂਦਾ ਦੋ ਘੰਟੇ 'ਚ ਬਸ।
ਜੀ।
ਕੋਈ ਦਿੱਕਤ ਆਉਂਦੀ ਹੈ ਤਾਂ ਆਪਾਂ ਜਹਾਜ਼ 'ਚ ਵੀ ਸਮਾਨ ਰਖਾ ਦਿੰਦੇ ਹਾਂ।
ਅੱਛਾ, ਮੰਨ ਲਓ ਵੀ ਆ ਦਿੱਕਤ ਆਉਣ ਨਹੀਂ ਦਿੰਦੇ।
ਹਾਂਜੀ ਹਾਂਜੀ, ਨਹੀਂ ਜੀ,
ਠੀਕ ਹੈ, ਠੀਕ ਹੈ। ਨਹੀਂ, ਮਸ਼ੀਨ ਸੋਹਣੀ ਕਰਤੀ ਹੁਣ ਤਾਂ ਸਵਰਾਜ ਵਾਲਿਆਂ ਨੇ। ਫੀਟਰ ਦੀ ਪ੍ਰੋਬਲਮ ਆਉਂਦੀ ਸੀ ਅੱਗੇ ਚੋਕ ਚੂਕ ਹੋਣ ਦੀ, ਉਹ ਵੀ ਚੱਕੀ ਗਈ।
ਹਾਂਜੀ,
ਬਿਲਕੁਲ ਜੀ।
ਬਾਕੀ ਸ਼ਰਮਾ ਜੀ ਦਾ ਬਹੁਤ ਯੋਗਦਾਨ ਰਿਹਾ ਇਹ ਮਸਲੇ ਮਾਮਲੇ ਦੇ ਵਿੱਚ, ਹੈ ਨਾ, ਬਹੁਤ ਮਿਹਨਤ ਕਰੀ ਆ ਤੁਸੀਂ।
ਹਾਂਜੀ, ਬਿਲਕੁਲ ਜੀ। ਹਾਂਜੀ, ਮਿਹਨਤ ਬਹੁਤ ਕਰੀ ਜੀ, ਬਿਲਕੁਲ ਜੀ।
ਠੀਕ ਹੈ ਜੀ। ਇਹ ਕਿੰਨੇ ਕੁ ਸਾਲ ਹੋ ਗਏ ਜੀ ਉਰੇ ਦੁਕਾਨ ਕਰੀ ਨੂੰ?
ਉਰੇ ਨੂੰ ਹੋ ਗਏ ਜੀ ਆਪਾਂ ਨੂੰ ਡੇਢ ਤੋਂ ਦੋ ਸਾਲ ਦੇ ਨੇੜੇ।
ਡੇਢ ਦੋ ਸਾਲ ਦੇ ਵਿੱਚ ਹੋ ਗਏ।
ਹਾਂਜੀ ਹਾਂਜੀ ਹਾਂਜੀ, ਕਟਰ ਦੇਖੋ ਜੀ।
ਇਹ ਕਟਰ ਦੀ ਮਾਰੀ ਹੈ ਝਾਤੀ ਜਿਹੜੀ ਕਟਰ ਦੀ ਤੁਸੀਂ ਦੱਸਦੇ ਆ ਵੀ ਕਟਰ ਦੇ ਵਿੱਚ ਵੀ ਇਹਦੇ ਕਟਰ ਦੇ ਵਿੱਚ ਵੀ ਹੈ ਨਾ ਖਾਸੀ ਦੱਸਦੇ ਆ ਬਦਲਾਅ ਹੋਇਆ ਜਿਹੜਾ ਸਵਰਾਜ ਦੇ।
ਹਾਂਜੀ ਹਾਂਜੀ ਹਾਂਜੀ, ਕਟਰ 'ਚ ਬਹੁਤ ਕੁਝ ਚੇਂਜ ਕਰਿਆ ਜੀ। ਹਾਂਜੀ,
ਅੱਛਾ, ਇਹਦੇ ਵਿੱਚ ਕੀ ਕੀ ਚੇਂਜ ਹੋਇਆ ਜੀ?
ਆਜੋ ਦੱਸਦੇ ਜੀ ਆਪਾਂ ਕਟਰ 'ਚ।
ਇਹ ਆਫਿਸ ਆ ਸ਼ਰਮਾ ਜੀ ਦਾ ਜਿੱਥੇ ਇਹ ਬਹਿੰਦੇ ਆ। ਇਹਦੇ ਵਿੱਚ ਕੀ ਕੀ ਚੇਂਜ ਕਰਿਆ ਜੀ?
ਆ ਦੇਖੋ ਜੀ, ਪਹਿਲਾਂ ਚੱਕਰ ਵਧਾਉਣ ਵੇਲੇ ਰੀਲ ਨੂੰ ਬਹੁਤ ਦਿੱਕਤ ਆਉਂਦੀ ਸੀ, ਉਰੇ ਵਾਇਰਿੰਗ ਸਿਸਟਮ ਦੇ ਤਾਂ ਪਹਿਲਾਂ ਸਪਰਿੰਗ ਸੀ ਉਹ ਕੱਢਤਾ, ਉਰੇ ਤੋਂ ਜਿੰਨੇ ਮਰਜ਼ੀ ਚੱਕਰ ਵਧਾਓ ਸਰ।
ਠੀਕ ਹੈ ਜੀ।
ਵਧਾ ਸਕਦੇ।
ਹਾਂ ਹਾਂ ਉਰੇ।
ਅੱਛਾ, ਮੰਨ ਲਓ ਗੇੜੇ ਨਾਲੇ ਵਧਾਉਣਾ, ਹੁਣ ਕੋਈ ਚਾਬੀ ਨਹੀਂ ਚੱਕਣੀ ਹੈਗੀ ਬਸ।
ਹਾਂਜੀ ਹਾਂਜੀ ਹਾਂਜੀ, ਬਹੁਤ ਸੌਖਾ ਤਰੀਕਾ ਹੋ ਗਿਆ ਪਹਿਲਾਂ ਨਾਲੋਂ।
ਇਹ ਤਾਂ ਜੁਗਾੜ ਨਵਾਂ ਹੀ ਲਾਤਾ ਇਹਨਾਂ ਨੇ ਸਾਰਿਆਂ ਨਾਲੋਂ
ਹਾਂਜੀ ਹਾਂਜੀ,
ਹਾਂਜੀ, ਇਹ ਚ ਬੈਰਿੰਗ ਪੈਂਦਾ ਕਰਤਾ ਜੀ।
ਹਨਾ, ਵੱਖਰਾ ਜੇ। ਹਾਂ ਹਾਂ ਹਾਂ, ਵੀ ਮੰਨ ਲਓ ਵਾਇਰਿੰਗ ਘੁੰਮਦਾ ਨਾਲ ਇਹਦੇ ਪੁਲੀ ਦੇ, ਬਾਕੀ ਸਿਸਟਮ ਖੜਾ ਬਾਹਰਲਾ ਨਾ।
ਇਹ ਬੈਰਿੰਗ ਹੈ ਜੀ ਉਰੇ, ਇਹ ਇਹ ਅੰਦਰਲੀ ਸਾਈਡ। ਹਾਂਜੀ ਹਾਂਜੀ ਹਾਂਜੀ, ਬਾਕੀ ਕਦੇ ਚੋਕ ਹੋ ਜਾਂਦਾ ਆ, ਆ ਸਿਸਟਮ ਦੇਤਾ ਦੇ।
ਹੂੰ, ਵੀ ਰਾੜ ਪਾਉਣੇ ਨੂੰ।
ਹਾਂਜੀ ਹਾਂਜੀ
ਇਹ ਪੱਚੀ ਚ ਨਵਾਂ ਡਿਜ਼ਾਈਨ ਇੱਧਰ ਟਰਾਲੇ ਦਾ ਹੋਰ ਕੱਢਿਆ ਇਹਨਾਂ ਨੇ, ਚੇਂਜ ਕਰਤਾ।
ਹਾਂ ਨਹੀਂ,
ਆ ਦੇਖੋ, ਆ ਜਿਵੇਂ ਆ ਕੁੰਡੀਆਂ ਦਾ, ਇਹ ਸਾਰਾ ਨਵਾਂ ਹੀ ਡਿਜ਼ਾਈਨ ਆ ਪੱਚੀ ਚ ਜੀ।
ਹਾਂ ਵੀ ਹੁੱਕਾਂ ਚੱਕਦੀਆਂ ਕੁੰਡੀਆਂ ਨਾ।
ਹਾਂਜੀ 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 ਹਾਂਜੀ
ਨਹੀਂ ਸ ਕੰਮ ਤਾਂ ਕੰਪਨੀ ਵਧੀਆ ਕਰਦੀ ਆ।
ਹਾਂਜੀ ਹਾਂਜੀ, ਪਹਿਲਾਂ ਨਾਲੋਂ ਟਰੇ ਆ ਜਿਹੜੀ ਉਹ ਹੈਵੀ ਕਰਤੀ। ਇੱਕ ਟਰਾਲਾ ਸੀਗਾ ਜਿਹੜਾ ਥੱਲੜਾ, ਉਹ ਪਹਿਲਾਂ ਹਲਕੇ ਆਉਂਦੇ ਸੀ, ਹੁਣ ਬਹੁਤ ਵਧੀਆ ਤਰੀਕੇ ਨਾਲ ਮਜ਼ਬੂਤੀ ਦਾ ਕਰਤਾ ਜੀ ਟਰਾਲੇ ਦਾ।
ਅੱਛਾ ਜੀ, ਠੀਕ ਹੈ ਜੀ।
ਸਟਿੱਪ ਵਿੱਚ ਆ ਜਾਂਦੀ ਹੈ ਜੀ ਹੁਣ।
ਪਹਿਲਾਂ
ਪਹਿਲਾਂ ਇਹਦੇ ਵਿੱਚ ਸਟਿੱਪ ਨਹੀਂ ਆਉਂਦੀ ਸੀ, ਹੁਣ ਸਟਿੱਪ ਆ ਜਾਂਦੀ ਆ।
ਅੱਛਾ ਜੀ,
ਪਹਿਲਾਂ ਨਾਲੋਂ ਚੜਾਈ 'ਚ ਹੈਵੀ ਕਰਤਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ, ਕਾਫੀ ਕੁਝ ਪਹਿਲਾਂ ਨਾਲੋਂ ਚੇਂਜ ਕਰਿਆ ਇਸ ਟਰਾਲੇ 'ਚ।
ਹਾਂ ਨਹੀਂ, ਦੇਖਣ ਨੂੰ ਲੱਖਾ ਫਰਕ ਖਾਸਾ ਲੱਗਦਾ।
ਤੇ ਇਹ ਜਿਹੜੀ ਫਰੌਂਗਾਂ ਵਾਲੀ ਐਡਜਸਟਮੈਂਟ ਆ, ਇਹ ਵੀ ਬਹੁਤ ਵਧੀਆ ਤਰੀਕੇ ਨਾਲ ਬਣਾਈ ਹੈ ਜੀ ਹੁਣ।
ਹਾਂਜੀ, ਨਹੀਂ ਸੈੱਟ ਕਰਤਾ ਕੰਮ ਹੁਣ।
ਹਾਂਜੀ ਹਾਂਜੀ। ਫਿਰ ਇੱਕ ਪਹਿਲੇ ਵਾਲੇ ਜਿਹੜੇ ਕਟਰ ਵਾਲ ਤੇ ਉਹਨਾਂ 'ਚ ਚੀਜ਼ ਐਂਗਲ ਨਹੀਂ ਤਾਂ ਹੁਣ ਐਂਗਲ ਵੀ ਦੇਣ ਲੱਗ ਗਏ ਸਰ ਇੱਧਰ ਪਹਿਲਾਂ ਨਾਲੋਂ। ਇਹ ਦੇਖੋ ਜੀ, ਇਹ ਪਹਿਲੇ ਕਟਰ ਵਾਲਾਂ 'ਚ ਐਂਗਲ ਨਹੀਂ ਹੁੰਦਾ ਤਾ, ਤਾਂ ਹੁਣ ਐਂਗਲ ਦੇਖੋ, ਆਹ ਐਂਗਲ ਹੋ ਗਿਆ ਇੱਕ ਫਿੰਗਰਾਂ ਵਾਲਾ, ਬਹੁਤ ਮਜ਼ਬੂਤੀ ਕਰਦੇ ਜੀ ਪਹਿਲਾਂ ਨਾਲੋਂ।
ਅੱਛਾ ਜੀ। ਹੂੰ, ਵੀ ਮਜ਼ਬੂਤੀ ਲੋਹਾ ਵਧਾਤਾ।
ਹਾਂਜੀ ਹਾਂਜੀ। ਇਹ ਟੂਲ ਦੇਣ ਲੱਗ ਗਏ ਜੀ ਸ਼ਾਫਟਾਂ ਵਾਸਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ, ਕੰਮ ਤਾਂ ਬਹੁਤ ਵਧੀਆ ਕਰਿਆ ਹੈ। ਬਾਕੀ ਇੱਕ ਗੱਲ ਹੋਰ ਦੇਖਿਓ, ਜਿਵੇਂ ਹੁਣ ਸਵਰਾਜ ਮਸ਼ੀਨ ਖੜੀ ਹੈ ਨਾ, ਹੋਰ ਮਸ਼ੀਨ ਖੜੀ ਹੋਊਗੀ, ਟਰਾਲੇ ਦੇ ਕਟਰ ਲੋਡ ਹੋਊ, ਉਹਦੀ ਫਿੰਗਰ ਥੱਲੇ ਹੋਊਗੀ, ਇਹਦੀ ਉੱਤੇ ਹੈ, ਇਹ ਤਾਂ ਹੀ ਧਰਤੀ ਦੇ ਵਿੱਚ ਫਿੰਗਰ ਜਾਰੇ ਸਫਾਈ ਕਰਦੀ ਹੈ ਨਾ।
ਬਿਲਕੁਲ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਚੀਜ਼ ਦਾ ਬਹੁਤ ਫਰਕ ਹੈ, ਫਿੰਗਰ ਦੀ ਸਿੱਧਾ ਉੱਪਰ ਨੂੰ ਖੜੀ ਹੈ ਫਿੰਗਰ ਹੁਣ।
ਹਾਂਜੀ ਹਾਂਜੀ।
ਜਿਹੜੀ ਹੁਣ ਆਮ ਮਸ਼ੀਨ ਹੋਊਗੀ ਉਹਦੀ ਫਿੰਗਰ ਸਿੱਧੀ ਹੋਊਗੀ ਐ।
ਬਿਲਕੁਲ ਜੀ। ਬਾਕੀ ਕੰਪਨੀ ਨੇ ਇਹ ਡਿਜ਼ਾਈਨ ਵੀ ਬਹੁਤ ਵਧੀਆ ਕਰਿਆ ਦੇਖੋ ਰੱਖਣ ਵਾਲਾ, ਵੀ ਉਰੇ ਨਟ ਪੈਂਦੇ ਕਰਤੇ ਵੀ ਰੋਡ ਤੇ ਕਿਤੇ ਵੀ ਵੀਰ ਨੂੰ ਟਰਾਲਾ ਹਿੱਲੇ ਨਾ ਜਾਂ ਕਿਵੇਂ ਵੀ।
ਹਾਂ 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 ਜੀ ਹਾਂ, ਹਾਂ ਜੀ ਹਾਂ,
ਆ ਦੇਖੋ ਨਟਾਂ ਵਾਲਾ ਸਿਸਟਮ ਕਰਤਾ, ਕੁੰਡੀਆਂ ਵਾਲਾ ਸਿਸਟਮ ਪਹਿਲਾਂ ਨਾਲੋਂ ਬਦਲਤਾ।
ਬਾਕੀ ਸਮਾਨ ਆਪਣੇ ਪਾਸ ਪੂਰਾ ਅਵੇਲੇਬਲ ਆ ਬਿਆਸੀ ਸੌ ਦਾ, ਕੋਈ ਦਿੱਕਤ ਨਹੀਂ ਕਿਸੇ ਵੀ ਤਰ੍ਹਾਂ ਦੀ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਇੱਧਰ ਤੁਸੀਂ ਦਿਖਾ ਸਕਦੇ ਹੋ, ਪੂਰਾ ਸਮਾਨ ਬਿਆਸੀ ਸੌ ਦਾ ਪੂਰਾ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਬਰਮਾ ਬੁਰਮੇ ਸਾਰੇ ਐਨ ਇਹਨਾਂ ਕੋਲ A to Z, ਛਤਰੀ ਹਨਾ, ਜੋ ਵੀ ਫਰੰਟ ਆਊਗਰ ਆ ਪਿਆ, ਜਿਹੜੀ ਵੀ ਚੀਜ਼ ਦੀ ਲੋੜ ਆ, ਮੋਟਰ ਜਿਹੜੀ ਵੀ ਚੀਜ਼ ਮੰਨ ਲਓ ਸਵਰਾਜ ਦੇ ਵਿੱਚ ਲੱਗਦੀ ਆ, ਸ਼ਾਫਟਾਂ, ਤੁਹਾਨੂੰ ਹਰ ਇੱਕ ਚੀਜ਼ ਆ ਜਿਹੜੀ ਹੈ ਨਾ ਇਹਨਾਂ ਤੋਂ, ਗੇਅਰ, ਗਰਾਰੀ, ਕਾਊਂਟਰ, ਕੁਛ ਵੀ ਚਾਹੀਦਾ ਤੁਹਾਨੂੰ, ਐਕਸਲ ਵਗੈਰਾ ਤਾਂ ਸਾਰਾ ਇਹਨਾਂ ਕੋਲ ਆ।
ਹਾਂਜੀ। ਮੋਟਰ ਕਰਤੇ
ਕਲੱਚ ਪ੍ਰੈਸ਼ਰ ਪਲੇਟ ਪਈ ਆ ਵੀ।
ਤਾਂ ਇੱਧਰਲੇ ਆ ਕਹਿੰਦੇ ਆ ਵੀ ਪਾਰਟ ਵਗੈਰਾ ਸਾਰਾ ਹੀ ਪਿਆ ਆਪਣੇ ਕੋਲ, ਜਿਵੇਂ ਸ਼ਾਫਟਾਂ ਵਗੈਰਾ ਨਵੇਂ ਮਾਡਲ ਦੀਆਂ, ਜਿਵੇਂ ਕਿ ਸਟਾਰ ਵਗੈਰਾ ਸਾਰੇ ਹੀ ਪਏ ਨੇ, ਕੋਈ ਦਿੱਕਤ ਨਹੀਂ ਕਿਸੇ ਵੀ ਤਰ੍ਹਾਂ ਦੀ।
ਹਾਂਜੀ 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 ਹਾਂ, ਦੇਖ ਲਈ ਦੇਖ ਲਈ, ਆ ਪਈਆਂ ਗਰਾਰੀਆਂ।
ਹਾਂਜੀ
ਬਾਕੀ ਹੁਣ ਸੀਜ਼ਨ ਆਫ ਆ ਬਾਈ ਹਨਾ। ਆ ਪਿਆ ਬੈੱਡ,
ਸਟੈਪ ਬੈੱਡ ਹੈ ਜੀ।
ਹਾਂਜੀ।
ਕਿਸੇ ਵੀਰ ਨੂੰ ਵੀ ਅੱਧੀ ਰਾਤ ਲੋੜ ਪੈ ਗਈ ਤਾਂ ਵੀ ਆਪਾਂ ਵੀਰੇ ਸਟੈਪ ਬੈੱਡ ਦਵਾਂਗੇ।
ਬਹੁਤ ਬੈੱਡ ਬਣਾ ਕੇ ਰੱਖੇ ਹੋਏ ਸ਼ਰਮਾ ਜੀ ਤੁਸੀਂ ਤਾਂ।
ਹਾਂਜੀ ਹਾਂਜੀ।
ਉਹੀ ਹੈ ਜੀ ਵੀ ਆਪਣੇ ਕੋਲ ਸਮਾਨ ਪੂਰਾ ਅਵੇਲੇਬਲ ਆ, ਕੋਈ ਦਿੱਕਤ ਨਹੀਂ ਕਸਟਮਰ ਨੂੰ ਆਉਣ ਦਿੰਦੇ ਕਿਸੇ ਵੀ ਤਰ੍ਹਾਂ
ਬਿਲਕੁਲ ਜੀ।
ਹਾਂ ਜੀ, ਨਾ ਸਹੀ ਹੈ, ਸਹੀ ਹੈ।
ਦੀ।
ਆ ਵੀਰੇ ਡੀਲਰ ਦਾ ਹੀ ਫਾਇਦਾ ਹੁੰਦਾ
ਕਿਸੇ ਵੀਰ ਨੂੰ ਵੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਨਾ। ਡੀਲਰ ਦਾ ਮਤਲਬ ਇਹ ਥੋੜ੍ਹੀ ਵੀ ਉਹ ਕਮਿਸ਼ਨ ਵੀ ਮਸ਼ੀਨ ਵੇਚੀ, ਬਾਅਦ ਚ ਪਤਾ ਨਹੀਂ ਕਿੱਥੇ।
ਨਾ ਨਾ ਨਾ,
ਇੱਕ ਹੋਰ ਹੈ ਵੀਰ ਜੀ, ਵੀ ਕਿਸੇ ਵੀ ਵੀਰ ਨੂੰ ਸਰਵਿਸ ਕਿੱਟ ਦੀ ਲੋੜ ਆ, ਤੇਲ ਦੀ, ਆਪਣੇ ਕੋਲ ਹੈਗਾ। ਘੱਟੋ ਘੱਟ ਸਰਵਿਸ ਕਿੱਟਾਂ ਹੀ ਪਈਆਂ ਆਪਣੇ ਕੋਲ ਦਸ ਤੋਂ ਵੀਹ ਹਰ ਟਾਈਮ ਰੱਖਦੇ ਆ, ਵੀ ਕਿਸੇ ਵੀਰ ਨੂੰ ਸਰਵਿਸ ਦੀ, ਇੰਜਣ ਦੀ ਕੋਈ ਦਿੱਕਤ ਨਹੀਂ ਆਪਾਂ ਨੂੰ।
ਅੱਛਾ, ਇਹ ਜਿਹੜੇ ਅੱਛਾ ਇਹ ਕੰਪਨੀ ਇਹ ਯੂਜ਼ ਕਰਦੀ ਆ।
ਬਿਲਕੁਲ ਜੀ, ਕੰਪਨੀ ਵੱਲੋਂ ਆਈ ਹੋਈ ਹੈ ਜੀ ਇਹ
ਕੰਪਨੀ
ਠੀਕ ਹੈ ਜੀ। ਇਹ
ਸਰਵਿਸ ਕਿੱਟਾਂ ਇਹ ਸਾਰੀ ਪਈਆਂ।
ਤੋਂ ਬਗੈਰ ਕੋਈ ਪਾਰਟ ਨਹੀਂ ਹੈਗਾ ਜੀ।
ਇਹ ਸਵਰਾਜ ਕੰਪਨੀ ਦੀ ਕਿੱਟ ਆ ਇਹਨਾਂ ਕੋਲੇ ਹਨਾ, ਵੀ ਤੇਲ ਮੰਨ ਲਓ ਜਿਹੜਾ ਹੋਰ ਫਿਲਟਰ ਵਗੈਰਾ ਜੋ ਵੀ ਹੈ ਨਾ, ਯੂਰੀਆ
ਹਾਂਜੀ।
ਹਾਂਜੀ ਹਾਂਜੀ।
ਦਾ ਸਿਸਟਮ ਆ, ਸਾਰਾ ਇਹਨਾਂ ਕੋਲੇ ਪਿਆ। ਜੇ ਕਿਸੇ ਭਰਾ ਨੂੰ ਨਾ ਵੀ ਮੰਨ ਲਓ ਆਪਾਂ ਦੂਰ ਲੱਗਦਾ, ਅੱਜ ਕੱਲ੍ਹ ਕੀ ਹੈ ਪੰਜਾਬ ਦੇ ਵਿੱਚ ਇਹੀ ਗੱਲ ਹੁੰਦੀ ਯਾਰ, ਸਵਰਾਜ ਕੰਪਨੀ ਦਾ ਇੰਦੌਰ ਦੇ ਅੰਦਰ ਚਲ ਗਈ, ਐਮ ਪੀ ਦੇ ਵਿੱਚ ਚਲ ਗਈ।
ਹਾਂਜੀ
ਪਰ ਬਾਈ ਕੰਪਨੀ ਸ਼ਰਮਾ ਜਿਵੇਂ ਫਿਰ ਮਸ਼ੀਨ ਤੁਸੀਂ ਹੁਣ ਮੰਨ ਲਓ ਇੱਥੇ ਮਸ਼ੀਨ ਬੁੱਕ ਹੁੰਦੀ ਹੈ ਤੁਹਾਡੇ ਕੋਲੇ, ਜੇ ਮੰਨ ਲਓ ਬੁੱਕ ਹੋਣ ਤੋਂ ਬਾਅਦ ਫਿਰ ਮਸ਼ੀਨ ਤੁਹਾਨੂੰ ਕੰਪਨੀ ਪਹੁੰਚਦੀ ਕਰਦੀ ਹੈ ਜਾਂ ਤੁਸੀਂ ਆਪ ਦੇ ਖਰਚੇ ਤੇ ਲੈ ਕੇ ਆਉਂਦੇ ਹੋ ਫਿਰ?
ਹਾਂ ਹਾਂਜੀ। ਲੈ ਕੇ ਆਣਾ ਜੀ ਆਪਣੇ ਖਰਚੇ ਤੋਂ, ਫਿਰ ਆਪਾਂ ਉਰੇ ਕਸਟਮਰ ਨੂੰ ਦੇ ਦਈਦਾ।
ਅੱਛਾ ਜੀ, ਆ।
ਜੇ ਉੱਥੇ ਦੇ ਕਹਿੰਦਾ ਤਾਂ ਉੱਥੇ ਦੇ ਦਈਦਾ, ਫਿਰ ਉੱਥੇ ਸੱਠ ਹਜ਼ਾਰ ਰੁਪਈਆ ਘੱਟ ਹੋ ਜਾਂਦਾ ਜੀ।
ਅੱਛਾ, ਮੰਨ ਲੈ ਉਹ ਕਸਟਮਰ ਦਾ ਹੀ ਪੈਂਦਾ
ਹਾਂਜੀ, ਕਸਟਮਰ ਤੇ ਪੈਂਦਾ ਜੀ।
ਮਸ਼ੀਨ ਲੈ ਕੇ ਆਉਣ ਦਾ।
ਹਾਂਜੀ ਹਾਂਜੀ।
ਇਹ ਵੀ ਮਾੜੀ ਮੋਟੀ ਕਰੋ ਰਿਕੁਐਸਟ ਆ ਨਾ ਵੀ।
ਕਹਿੰਦੇ ਆ ਜੀ, ਪਰ ਅਜੇ ਕੰਪਨੀ ਨੇ ਕੀਤਾ ਨਹੀਂ ਇਹ ਕੰਮ।
ਹਾਂ, ਨਹੀਂ ਜ਼ਰੂਰੀ ਆ, ਕੁਛ ਕੁ ਕੁਛ ਕੁ ਗੱਲਾਂ ਹੈਗੀਆਂ ਹਜੇ ਵੀ ਜਿਹੜੀਆਂ ਵਿੱਚ ਮੰਨ ਲਓ, ਪਤਾ ਕੀ ਹੁਣ ਦੇਖੋ ਇਹ ਆਪਾਂ ਤਾਂ ਚਲੋ ਪੰਜਾਬ ਦੇ ਵਿੱਚ ਫੈਕਟਰੀ ਦੀ ਬਹੁਤ ਵਧੀਆ ਸੀ, ਚਲੋ ਹੁਣ ਉਧਰ ਉਹਨਾਂ ਦੀ ਮਜਬੂਰੀ ਹੋ ਗਈ ਕੋਈ ਨਾ ਵੀ ਹੁੰਦੀ ਆ ਗੱਲਬਾਤ ਕੋਈ।
ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਆਪਾਂ ਕਿਸੇ ਵੀ ਭਰਾ ਨੂੰ ਕੋਈ ਦਿੱਕਤ ਨਹੀਂ ਆਣ ਦਿੰਦੇ, ਜਿਵੇਂ ਐਕਸਲ ਪਏ ਆ ਛੋਟੇ ਵੱਡੇ, ਸਪੈਂਡਲ ਆਰਮ ਬਈ ਆਪਣਾ ਬੁੱਲ ਗੇਅਰ ਹੋ ਗਏ, ਵੀ ਕਿਸੇ ਵੀ ਤਰ੍ਹਾਂ ਦੇ ਆਪਾਂ ਮਤਲਬ ਕਿ ਕਿਸੇ ਵੀਰ ਨੂੰ ਆਪਾਂ ਦਿੱਕਤ ਨਹੀਂ ਆਣ ਦਿੰਦੇ।
ਹਾਂਜੀ ਹਾਂ, ਨਹੀਂ ਸਮਾਨ ਤਾਂ ਤੁਹਾਡੇ ਕੋਲ ਬਹੁਤ ਪਿਆ ਜੀ। ਹਾਂਜੀ ਹਾਂਜੀ, ਨਹੀਂ ਨਹੀਂ ਸਮਾਨ ਕੰਮ ਤੁਹਾਡਾ ਵਧੀਆ ਸਿਸਟਮ।
ਜਿੱਦਾਂ ਜੀ ਮਾਰਕੀਟ 'ਚ ਅਠੱਤੀ ਸੌ ਬੈਲਟ ਨਹੀਂ ਆਈ ਹੈਗੀ, ਉਹ ਆਪਣੇ ਕੋਲ ਅਵੇਲੇਬਲ ਆਈ।
ਇਹ ਅਠੱਤੀ ਸੌ ਬੈਲਟ ਮਾਰਕੀਟ 'ਚ ਆਈ ਨਹੀਂ, ਆਪਣੇ ਕੋਲ ਵੀਹ ਤੋਂ ਪੰਜਾਹ ਪੀਸ ਹਰ ਟਾਈਮ ਪਏ ਹੁੰਦੇ।
ਅਠੱਤੀ ਸੌ, ਇਹ ਅਠੱਤੀ ਸੌ ਪੈਂਦੀ ਹੈ ਜੀ।
ਹਾਂਜੀ ਹਾਂਜੀ, ਅਠੱਤੀ ਸੌ ਬੈਲਟ ਪੈਂਦੀ ਹੈ ਜੀ।
ਹਾਂਜੀ, ਇਹ 'ਚ ਅਠੱਤੀ ਸੌ ਪੈਂਦੀ ਆ।
ਇਹ ਵੀ ਪੰਗਾ ਹੀ ਕਰਿਆ ਜੀ, ਲੱਗ ਬੈਲਟ ਫੇਰ ਪੰਗਾ ਹੋਈ ਰਹਿ ਗਿਆ ਅੱਗੇ ਵਾਲਾ ਹੀ।
ਹਾਂਜੀ ਹਾਂਜੀ
ਹਾਂਜੀ, ਫਿਰ ਉਹ 'ਚ ਐਵੇਂ ਮਾਰਕੀਟ ਦੇ ਵਿੱਚ ਨਹੀਂ ਆਈ, ਆਪਣੇ ਕੋਲ ਅਵੇਲੇਬਲ ਆਈ,
ਅੱਛਾ ਜੀ,
ਹਾਂਜੀ।
ਮਾਲ ਦਾ ਕੋਈ ਦਿੱਕਤ ਨਹੀਂ ਕਿਸੇ ਵੀ ਤਰ੍ਹਾਂ।
ਨਹੀਂ ਠੀਕ ਹੈ, ਜਿਵੇਂ ਡੀਲਰ ਦਾ ਫਾਇਦਾ ਹੀ ਇਹੀ ਹੁੰਦਾ ਵੀ ਉਹਦੇ ਕੋਲ ਇਹ ਥੋੜੀ ਚੀਜ਼ ਵੇਚ ਕੇ ਉਹਨੂੰ ਭੁੱਲ ਜਾਓ ਹਨਾ।
ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ।
ਇਹ ਦੇਖੋ ਵੀ ਚੀਜ਼ ਵੇਚ ਕੇ ਸਾਡੇ ਕਸਟਮਰ ਨੂੰ ਦਿੱਕਤ ਨਾ ਆਵੇ, ਜਿਹੜੀ ਚੀਜ਼ ਦੀ ਦਿੱਕਤ ਆ ਉਹ ਰੱਖੀ ਬੈਠੇ ਆ ਹਨਾ, ਇਹ ਚੀਜ਼ ਦੀ ਹੁੰਦੀ ਹੈ।
ਬਿਲਕੁਲ ਜੀ।
ਹੋਰ ਤਾਂ
ਹਾਂਜੀ।
ਮੋਟਰ ਇੱਧਰ ਪਈ ਆ ਜੀ, ਪੂਰਾ ਪਾਰਟ ਪਿਆ ਆਪਣੇ ਕੋਲ, ਕੋਈ ਦਿੱਕਤ ਨਹੀਂ।
ਮੋਟਰ ਦੀ ਕਿਸੇ ਨੂੰ ਦਿੱਕਤ ਆਉਂਦੀ ਆ, ਆਪਾਂ ਮੋਟਰਾਂ ਰੱਖੀ ਦੀਆਂ ਜੀ, ਨਵੀਆਂ ਜੀ,
ਨਵੀਆਂ ਰੱਖੀਆਂ ਹੋਈਆਂ,
ਹਾਂਜੀ, ਫਰੈਸ਼ ਕੰਪਨੀ ਦੀ ਹੈ।
ਬਿਲਕੁਲ ਜੀ।
ਇਹ ਵੀ ਸਵਰਾਜ ਚੋਂ ਹੀ ਆਈਆਂ ਹੋਈਆਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ,
ਆ ਇੱਧਰ ਸ਼ਾਫਟਾਂ ਵਗੈਰਾ ਜੀ ਸਾਰਾ ਪਈਆਂ ਆਪਣੇ ਕੋਲ।
ਕਿਸੇ ਵੀਰ ਨੂੰ ਵੀ ਆਪਾਂ ਉਰੇ ਦਿੱਕਤ ਨਹੀਂ ਆਣ ਦਿੰਦੇ।
ਠੀਕ ਹੈ, ਠੀਕ ਹੈ। ਨਹੀਂ ਸਮਾਨ ਬਾਈ ਉਹਨਾਂ ਕੋਲੇ ਬਹੁਤ ਪਿਆ ਵੀ ਕਿਸੇ ਗੱਲ ਦੀ ਵੀ ਥੋੜ ਨਹੀਂ ਹੈਗੀ ਹੈ ਨਾ, ਦਿੱਕਤ ਕੋਈ ਨਹੀਂ ਆਉਣ ਦਿੰਦੇ। ਇਹ ਇਹ ਨਹੀਂ ਹੈਗਾ ਵੀ ਇਹਨਾਂ ਦੀ ਵੇਚੀ ਹੋਈ ਮਸ਼ੀਨ ਤੇ, ਮਸ਼ੀਨ ਜਿਹੜੀ ਮਰਜ਼ੀ ਹੋਵੇ, ਸਵਰਾਜ ਹੋਵੇ, ਪਰ ਅਸੀਂ ਕਰਤਾਰ ਵਾਲਾ ਤਾਂ ਨਹੀਂ ਮੰਗ ਸਕਦੇ।
ਬਿਲਕੁਲ ਜੀ। ਹਾਂਜੀ ਹਾਂਜੀ। ਨਹੀਂ ਜੀ।
ਨਹੀਂ ਜੀ ਨਹੀਂ, ਓਨਲੀ ਬਿਆਸੀ ਸੌ ਜੀ।
ਨਹੀਂ ਵਧੀਆ ਲੱਗਿਆ ਬਾਈ ਉਹਨਾਂ ਦਾ ਨਾ ਸਿਸਟਮ ਆ ਜਿਹੜਾ। ਚਲੋ ਹੁਣ ਤਾਂ ਸੀਜ਼ਨ ਆਫ ਆ ਨਾ, ਤੁਹਾਨੂੰ ਪਤਾ ਹੀ ਆ ਵੀ ਹੁਣ ਤਾਂ ਹਰੇਕ ਬੰਦਾ ਆਪਣੇ ਅੰਦਰ ਪਿਆ, ਇੱਕ ਥੋੜੀ ਜਿਹੀ ਮਾਹੌਲ ਖਰਾਬ ਹੋਣ ਕਰਕੇ। ਬਾਕੀ ਜਿਹੜਾ ਸਵਰਾਜ ਦੇ ਵਿੱਚ ਚੇਂਜ ਹੋਇਆ ਹਨਾ, ਬਹੁਤ ਸੋਹਣਾ ਹੋਇਆ ਇਹ, ਵਧੀਆ ਹੋਇਆ। ਦੇਸੀ ਮੰਨ ਲਓ ਹੁਣ ਦੇਸੀ ਵਾਲੀ ਲਾਈਨ ਤੇ ਜਿਵੇਂ ਆਪਾਂ ਦੇਖਦੇ ਹੁੰਦੇ ਆ, ਕਹਿ ਦਿੰਦੇ ਦੇਸੀ ਹੋਣੀ ਚਾਹੀਦੀ ਯਾਰ ਕੰਪਨੀ ਦੀ ਮਸ਼ੀਨਾਂ, ਉਹ ਚੀਜ਼ਾਂ ਖਾਸੀਆਂ ਇਹਦੇ ਵਿੱਚ ਹੁਣ ਮੰਨ ਲਓ ਹੋ ਗਈਆਂ।
ਆਹ ਚੀਜ਼ ਦਿਖਾਓ, ਸਾਰਾ ਕੁਛ ਹਾਂ ਸਟਿੱਪ ਵਿੱਚ ਪੈਂਦੀ।
ਜਿਵੇਂ ਟਰਾਲਿਆਂ ਤੋਂ ਲੈ ਲਓ, ਹੁੱਕਾਂ ਤੇ ਲੈ ਲਓ ਹਨਾ, ਜਿਵੇਂ ਆਪਣੇ ਮੰਨ ਲਓ ਦੇਸੀ ਵਾਲਾ ਸਿਸਟਮ ਹੋ ਗਿਆ ਸਾਰਾ ਟਰਾਲੇ ਦਾ ਤਾਂ ਵੀ ਜਿਵੇਂ ਸਟੈਪ ਸਟੁੱਪ ਹਨਾ, ਸ਼ਾਫਟਾਂ ਸ਼ੂਫਟਾਂ ਵਿੱਚ ਆਉਂਦੀਆਂ।
ਹਾਂਜੀ।
ਬਾਕੀ ਆਹ ਚੀਜ਼ ਤੇ ਜ਼ਰੂਰ ਗੌਰ ਕਰਿਓ ਹਨਾ, ਦੱਸਿਓ ਬਾਈ ਕਮੈਂਟ ਕਰਕੇ ਕਿਹੜੀ ਮਸ਼ੀਨ ਦੀਆਂ ਇੱਕਣਾ ਟਰਾਲਾ ਲੋਡ ਕਰੇ ਤੇ ਫਿੰਗਰਾਂ ਉੱਤੇ ਨੂੰ ਹੋ ਕੇ ਖੜਦੀਆਂ, ਇਹ ਸਾਡੇ ਵਾਲੇ ਦੇ ਥੱਲੇ ਨੂੰ ਹੋ ਕੇ ਖੜਦੀਆਂ ਧਰਤੀ ਦੇ ਵਿੱਚ, ਤਾਂ ਹੀ ਉਹ ਘੱਟ ਵੜਦੀਆਂ। ਬਾਕੀ ਟੈਨਾਂ ਜਿਹੜੀਆਂ ਇਹ ਵੀ ਇਹਨਾਂ ਦੀਆਂ ਛੋਟੀ ਆ ਟੈਨ।
ਨੌ ਇੰਚੀ ਹੈ।
ਬਾਕੀ ਵਧੀਆ ਲੱਗਿਆ ਹਨਾ ਦੇਖ ਕੇ, ਮਿਲ ਕੇ ਬਹੁਤ ਸੋਹਣਾ ਜਾਣੀ ਸਵਰਾਜ ਕੰਬਾਈਨ ਦਾ ਜਿਹੜਾ ਨਵਾਂ ਮਾਡਲ ਆ, ਬਿਲਕੁਲ ਲੇਟੈਸਟ ਮਾਡਲ ਆ ਇਹ। ਹਜੇ ਬਾਕੀ ਇਹਦੇ ਬਾਅਦ ਹੋਰ ਵੀ ਜਿਹੜੇ ਅਗਲੇ ਮਾਡਲ ਆ ਹਨਾ, ਜੋ ਅਗਲੇ ਮਾਡਲ ਆਉਣਗੇ ਨਾ, ਉਹਨਾਂ ਵਿੱਚ ਹੋਰ ਵੀ ਜ਼ਿਆਦਾ ਸੋਧ ਹੁੰਦੀ ਜਾਊਗੀ। ਕਿਉਂ ਆਏ ਆ ਬਾਈ, ਹੁਣ ਸਵਰਾਜ ਕੰਬਾਈਨ ਜਿਹੜੀ ਹੈ ਨਾ, ਇਹਦੇ ਵਿੱਚ ਬਹੁਤ ਜ਼ਿਆਦਾ ਵੱਡੇ ਬਦਲਾਅ ਆਏ, ਜਿਹੜੇ ਆ ਤਿੰਨ ਚਾਰ ਬਦਲਾਅ ਆਏ ਆ ਹਜੇ। ਇਹ ਜੇ ਮਤਲਬ ਬੇਸ ਵਿਚਲਾ ਮਾਡਲ ਆ, ਇਹਦੇ ਅੱਗੇ ਵਾਲਾ ਮਾਡਲ ਜਿਹੜਾ ਹੁਣ ਆਊਗਾ ਨਾ, ਉਹਦੇ ਵਿੱਚ ਹੋਰ ਵੀ ਇਹ ਤੁੱਕੀ ਕੱਢ ਕੇ ਆਊਗੀ। ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਨਾ। ਸ਼ਰਮਾ ਜੀ ਕੋਲ ਮਸ਼ੀਨਾਂ, ਚਲੋ ਸਵਰਾਜ ਦਾ ਨਵਾਂ ਮਾਡਲ ਪਹਿਲਾਂ ਇਹਨਾਂ ਕੋਲੇ ਆਉਂਦਾ, ਸਾਰੀ ਗੱਲਬਾਤ ਇਹਨਾਂ ਦਾ ਬਾਕੀ ਆਪਾਂ ਦਿਖਾਉਂਦੇ ਰਿਹਾ ਕਰਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।